ਸੋ ਸਰੀ ਨੂੰ ਜੇ ਉਹਨਾਂ ਦੀ ਆਪਣੀ ਪੁਲਿਸ ਮਿਲ ਰਹੀ ਹੈ, ਯਾਨੀ ਕਿ ਸਰੀ ਪੁਲਿਸ ਆ ਰਹੀ ਹੈ, ਤਾਂ ਸਰੀ ਕਿੰਨਾ ਕੁ ਬਦਲਿਆ ਹੋਏਗਾ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਸਾਡੇ ਜਿਹੜੇ ਸਟੂਡੀਓ ਦੇ ਮਹਿਮਾਨ ਨੇ, ਉਹ ਨੇ ਜੈਕ ਖੋਸਾ ਜੀ, ਜੋ ਕਿ ਸਟਾਫ ਸਾਰਜੈਂਟ ਨੇ। ਉਹਨਾਂ ਨਾਲ ਬਹੁਤ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ ਤੇ ਪੂਰੀ ਪ੍ਰਕਿਰਿਆ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਰਸੀਐਮਪੀ ਤੋਂ ਬਾਅਦ ਸਰੀ ਪੁਲਿਸ ਹੁਣ ਆ ਰਹੀ ਹੈ ਤਾਂ ਸਰੀ ਕਿੰਨੀ ਕੁ ਬਦਲੀ ਦਿਖਾਈ ਦੇਵੇਗੀ। ਜੈਕ ਖੋਸਾ ਜੀ, ਬਹੁਤ ਬਹੁਤ ਸਵਾਗਤ ਹੈ ਜੀ The Morning Show ਦੇ ਵਿੱਚ।
Thank you so much for having me here.
ਜੀ ਜੈ ਖੋਸਾ ਜੀ, ਸਭ ਤੋਂ ਪਹਿਲਾਂ ਤਾਂ ਵਧਾਈਆਂ ਹੋਣ ਤੁਹਾਨੂੰ ਵੀ ਉਨੱਤੀ ਤਰੀਕ ਨੂੰ ਫੁੱਲੀ ਤਰੀਕੇ ਨਾਲ ਕਮਾਂਡ ਲੈ ਰਹੀ ਹੈ ਸਰੀ ਪੁਲਿਸ। ਹੁਣ ਜਿਹੜਾ ਪ੍ਰੋਸੈਸ ਹੈ, ਉਹ ਕਿਵੇਂ ਚੱਲ ਰਿਹਾ ਕਮਾਂਡ ਦਾ?
ਅ, ਤਿਆਰੀਆਂ ਹੋ ਰਹੀਆਂ ਜੀ 29 ਨਵੰਬਰ ਦੀਆਂ।
ਹੂੰ ਹੂੰ
ਜਿਵੇਂ ਤੁਹਾਨੂੰ ਪਤਾ ਕਿ ਪ੍ਰੋਵਿੰਸ ਨੇ ਡਿਸੀਜਨ ਦਿੱਤਾ ਸੀ ਕਿ ਉਨੱਤੀ ਨਵੰਬਰ ਨੂੰ ਜਿਹੜੀ ਹੈ ਉਹ ਕਮਾਂਡ ਸਰੀ ਪੁਲਿਸ ਸਰਵਿਸ ਦੇ ਹੱਥ ਵਿੱਚ ਆਊਗੀ।
ਜੀ
ਸੋ ਹੌਲੀ ਹੌਲੀ ਹੁਣ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ, ਉਹ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ, ਕਿਉਂਕਿ we're going to be taking command for the entire city.
ਹੂੰ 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 ਜੀ, ਅਸੀਂ ਦੇਖਦੇ ਹਾਂ ਜੈ ਖੋਸਾ ਜੀ, ਸਰੀ ਦੀਆਂ ਸੜਕਾਂ ਦੇ ਉੱਤੇ ਜਿਹੜੀ ਸਰੀ ਪੁਲਿਸ ਆ, ਉਹਨਾਂ ਦੀਆਂ ਗੱਡੀਆਂ ਦਿਖਾਈ ਦਿੰਦੀਆਂ ਨੇ, ਸਰੀ ਪੁਲਿਸ ਦੇ ਆਫੀਸਰ ਵੀ ਦਿਖਾਈ ਦੇਣ ਲੱਗ ਗਏ ਨੇ, ਤੇ ਰਿਕਰੂਟਮੈਂਟ ਦਾ ਜਿਹੜਾ ਪ੍ਰੋਸੈਸ ਹੈ, ਉਹ ਕਿਵੇਂ ਚੱਲ ਰਿਹਾ?
ਅ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ, ਕਿਉਂਕਿ ਉਤਸ਼ਾਹ ਬੜਾ ਲੋਕਾਂ 'ਚ।
ਹੂੰ ਹੂੰ
ਸੋ ਜਿੰਨੇ ਵੀ ਨਵੇਂ ਨੌਜਵਾਨ ਮੁੰਡੇ ਕੁੜੀਆਂ ਪਹਿਲਾਂ ਹਜੇ ਸੋਚਦੇ ਸੀ ਵੀ ਪੁਲਿਸ ਜਾਈਏ ਜਾਂ ਨਾ ਜਾਈਏ, we're seeing flood of applications, ਕਿ ਕਹਿ ਲਓ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਨੂੰ ਐਪਲੀਕੇਸ਼ਨਸ ਆ ਰਹੀਆਂ ਨਵੇਂ ਰਿਕਰੂਟਸ ਵੱਲੋਂ, ਜਿਹੜੇ ਚਾਹੁੰਦੇ ਕਿ ਅਸੀਂ ਭਰਤੀ ਹੋਈਏ, ਕਿਉਂਕਿ ਸੈਂਸ ਆਫ ਬਿਲੋਂਗਿੰਗ ਹੋ ਗਈ ਹੁਣ ਕਿ ਆਪਣੀ ਐ ਲੱਗਦਾ ਲੋਕਾਂ ਨੂੰ ਕਿ ਆਪਦੇ ਸ਼ਹਿਰ ਦੀ ਪੁਲਿਸ ਆਈ ਆ।
ਹੂੰ ਹੂੰ ਹਾਂ ਜੀ ਹੂੰ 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 ਬਿਲਕੁਲ ਹੂੰ
ਸੋ ਜਿਹੜੀ ਨਵੀਂ ਚੇਂਜ ਚੇਂਜ ਆਈ ਹੈ, ਨਵੀਨਤਾ ਕਿਸੇ ਵੀ ਚੀਜ਼ 'ਚ ਹੁੰਦੀ ਹੈ, ਉਹ ਅਟਰੈਕਟਿਵ ਹੁੰਦੀ ਹੈ।
ਹੂੰ ਹੂੰ ਜੀ ਬਿਲਕੁਲ
ਸੋ ਲੋਕਾਂ ਨੂੰ ਲੱਗਦਾ ਕਿ ਅਸੀਂ ਆਪਣੇ ਸ਼ਹਿਰ 'ਚ ਰਹਿ ਕੇ ਇੱਥੇ ਕੰਮ ਕਰਨਾ, ਸੋ ਐਪਲੀਕੇਸ਼ਨਸ ਬਹੁਤ ਜ਼ਿਆਦਾ ਆ ਰਹੀਆਂ।
ਹੂੰ ਹੂੰ ਜੀ, ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਤੁਸੀਂ ਮਤਲਬ ਕਮਿਊਨਿਟੀ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਐਵਰੀਬਾਡੀ ਨੋਜ਼ you ਕਿ ਜੈਕ ਖੋਸਾ ਕੌਣ ਨੇ, ਉਹ ਕੰਮ ਕਿਵੇਂ ਕਰਦੇ ਨੇ, ਉਹਨਾਂ ਦੀ ਟੀਮ ਕੰਮ ਕਿਵੇਂ ਕਰਦੀ ਹੈ। ਜੈਕ ਖੋਸਾ ਜੀ, ਇਹ ਦੱਸੋ ਕਿ ਇਸ ਸਰੀ ਪੁਲਿਸ ਦੀ ਜਿਹੜੀ ਯੂਨੀਫਾਰਮ ਹੈ, ਇਹਦਾ ਜਿਹੜਾ ਲੋਕਾਂ ਦੇ ਵਿੱਚ ਇੱਕ ਖੁਸ਼ੀ ਦਿਖਾਈ ਦੇ ਰਹੀ ਹੈ, ਉਹਨਾਂ ਨੂੰ ਲੱਗਦਾ ਵੀ ਸਾਡੀ ਹੁਣ ਆਪਣੀ ਜਿਹੜੀ ਪੁਲਿਸ ਹੈ ਉਹ ਸਾਨੂੰ ਨਜ਼ਰ ਆਵੇਗੀ, ਅਸੀਂ ਬੜਾ ਕੰਫਰਟੇਬਲ ਹੋ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ। ਜਦੋਂ ਤੁਹਾਨੂੰ ਉਹ ਹੁਣ ਮਿਲਦੇ ਨੇ, ਫੁੱਲੀ ਚਾਰਜ ਲੈਣ ਤੋਂ ਪਹਿਲਾਂ ਤੁਹਾਡੇ ਨਾਲ ਗੱਲਾਂ ਕਰਦੇ ਨੇ ਵੀ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ, ਸਰੀ ਪੁਲਿਸ ਤੋਂ ਉਮੀਦਾਂ ਉਹ ਕੀ ਰੱਖਦੇ ਨੇ?
ਐਕਸਪੈਕਟੇਸ਼ਨਸ ਤਾਂ ਬਹੁਤ ਹਾਈ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਦੋ ਹਜ਼ਾਰ ਵੀਹ ਤੋਂ ਇਹ ਗੱਲ ਚੱਲ ਰਹੀ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਅਪਰੂਵ ਹੋਈ ਸੀਗੀ ਤੇ ਵੀਹ ਤੋਂ ਲੈ ਕੇ ਹੁਣ ਤੱਕ ਜੋ ਚੱਲ ਰਹੀ ਹੈਗੀ ਹੈ, ਭਰਤੀ ਚੱਲ ਰਹੀ ਹੈ ਆਪਣੀ, ਕਾਫੀ ਇਹਦੇ ਚ ਪੋਲੀਟੀਕਲ ਉਤਰਾਅ ਚੜ੍ਹਾਅ ਆਏ ਆ ਔਰ ਇਹਦੇ ਇਸ ਟ੍ਰਾਂਜੀਸ਼ਨ ਕਰਕੇ ਕਮਿਊਨਿਟੀ ਕਾਫੀ ਡਿਵਿਸਿਵ ਵੀ ਰਹੀ ਆ, ਕਿ ਕਈ ਕਹਿੰਦੇ ਸੀ ਕਿ ਨਹੀਂ, ਸਰੀ ਪੁਲਿਸ ਆਉਣੀ ਚਾਹੀਦੀ ਹੈ, ਕਈ ਕਹਿੰਦੇ ਸੀ ਨਹੀਂ ਆਉਣੀ ਚਾਹੀਦੀ।
ਜੀ ਹੂੰ ਜੀ ਹੂੰ ਬਿਲਕੁਲ ਹੂੰ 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 ਹੂੰ
ਉਹਦੇ ਕਰਕੇ ਪੋਲਰਾਈਜ਼ ਹੋ ਗਈ ਕਮਿਊਨਿਟੀ। ਸੋ ਜਦੋਂ ਇੰਨੀ ਜਦੋਜਹਿਦ ਚੋਂ ਤੁਸੀਂ ਨਿਕਲਦੇ ਆ, ਔਰ I'm not just talking about Surrey Police Service, ਦੋਨੇ ਹੀ ਜਿਵੇਂ ਕਹਿ ਲਓ ਕਿ ਆਰਸੀਐਮਪੀ ਦੇ ਮੈਂਬਰਸ ਨੂੰ ਵੀ ਉਹੀ ਇੱਕ ਇਹ ਸੀ ਕਿ ਕੀ ਹੋਊਗਾ।
ਹੂੰ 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 ਜੀ
ਸੋ ਉਸ ਚੀਜ਼ 'ਚੋਂ ਜਦੋਂ ਨਿਕਲਦੇ, ਕਮਿਊਨਿਟੀ ਨੂੰ ਵੀ ਉਹੀ ਕੁਐਸਚਨ ਸੀਗੇ ਉਹਨਾਂ ਕੋਲ ਵੀ।
ਹੂੰ ਹੂੰ
ਪਰ ਹੁਣ ਜਦੋਂ ਇਹ ਆ ਰਹੀ ਹੈ, ਐਕਸਪੈਕਟੇਸ਼ਨਸ ਆਰ ਵੀ ਸਰੀ ਪੁਲਿਸ ਆ ਕੇ ਬਹੁਤ ਸਾਰੇ ਜਿਹੜੇ ਮਸਲੇ ਉਹਨਾਂ ਦੇ ਸੀਗੇ, ਉਹ ਹੱਲ ਕਰੂਗੀ।
ਹੂੰ ਹੂੰ ਹੂੰ
And sometimes those targets are hard to meet ਕਿਉਂਕਿ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਹੁੰਦੀ ਆ।
ਜੀ ਬਿਲਕੁਲ।
ਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਆਪਾਂ ਇੱਕ ਰਿਐਲਿਟੀ ਬੇਸਡ ਗੱਲ ਕਰਨੀ ਆ, ਕਿ ਕੋਸ਼ਿਸ਼ ਸਰੀ ਪੁਲਿਸ ਦੀ ਇਹੀ ਰਹਿਣੀ ਹੈ ਕਿ ਲੋਕਾਂ ਦੇ ਨਾਲ ਰਲ ਕੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣ ਕਿ ਸਾਡੇ ਬੱਚੇ ਜਿਹੜੇ ਸਹੀ ਰਾਹ ਤੇ ਰਹਿਣ ਤੇ ਕ੍ਰਾਈਮ ਘਟੇ, ਕਿਉਂਕਿ ਕੌਣ ਚਾਹੁੰਦਾ ਕਿ ਕ੍ਰਾਈਮ ਵਧੇ?
ਹੂੰ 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 ਜੀ ਬਿਲਕੁਲ ਹਾਂ।
ਕਿਉਂਕਿ ਬਹੁਤੀ ਸਾਡੀ ਭਰਤੀ ਸਰੀ ਸ਼ਹਿਰ ਦੇ ਵਿੱਚੋਂ ਹੋ ਰਹੀ ਆ।
ਹੂੰ ਹੂੰ ਹੂੰ
ਸੋ ਸਾਡਾ ਵੈਸਟਡ ਇੰਟਰਸਟ ਆ ਵੀ ਇਹ ਸ਼ਹਿਰ ਵਧੀਆ ਰਵੇ।
ਬਿਲਕੁਲ।
I'm raising my two kids in this city.
ਹੂੰ ਹੂੰ
ਸੋ ਸਾਨੂੰ ਤਾਂ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਮੌਕਾ ਮਿਲਣਾ ਹੁਣ ਕੰਮ ਕਰਨ ਦਾ ਆਪਦੇ ਸ਼ਹਿਰ 'ਚ।
ਹੂੰ ਹੂੰ ਜੀ
ਪਹਿਲਾਂ ਵੀ ਕਰਦੇ ਰਹੇ ਹਾਂ, ਡਿਫਰੈਂਟ ਕੈਪੈਸਿਟੀ 'ਚ ਕਰਦੇ ਰਹੇ ਹਾਂ।
ਹੂੰ
So it is something to look forward to for everyone.
ਜੀ, ਸਰੀ ਦੇ ਜਿਹੜੇ ਹਾਲਾਤ ਨੇ, ਪਿਛਲੇ ਕੁਝ ਸਮੇਂ ਪਹਿਲਾਂ ਤੁਸੀਂ ਦੇਖੀਆਂ ਹੋਣੀਆਂ ਖੁਦ ਖਬਰਾਂ, ਲੋਅਰ ਮੇਨਲੈਂਡ ਦੇ ਜੋ ਹਾਲਾਤ ਬਣੇ ਹੋਏ ਨੇ, ਸਰੀ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ, ਈਵਨ ਕਿ ਇੱਥੋਂ ਤੱਕ ਵੱਧ ਗਿਆ ਕਿ ਫੈਡਰਲ ਗਵਰਨਮੈਂਟ ਨੂੰ ਵਿੱਚ ਪੈ ਕੇ ਉਹਨਾਂ ਨੂੰ ਵੱਡੇ ਵੱਡੇ ਫੈਸਲੇ ਕਰਨੇ ਪਏ, ਜਿਨ੍ਹਾਂ ਨੂੰ ਅਸੀਂ ਇਮੀਗ੍ਰੇਸ਼ਨ ਕਹਿ ਸਕਦੇ ਹਾਂ। ਇਮੀਗ੍ਰੇਸ਼ਨ ਦੇ ਵੱਡੇ ਫੈਸਲਿਆਂ ਨਾਲ ਉਹਨਾਂ ਨੂੰ ਇਹ ਲੱਗਦਾ ਵੀ ਬਹੁਤ ਸਾਰੇ ਕੁਝ ਸ਼ਰਾਰਤੀ ਅਨਸਰ ਵੀ ਇੱਥੇ ਆ ਗਏ, ਜਿਨ੍ਹਾਂ ਨੇ ਕ੍ਰਾਈਮ ਨੂੰ ਬਹੁਤ ਵਧਾ ਦਿੱਤਾ। ਵੱਡੇ ਵੱਡੇ ਇੱਥੇ ਕਾਂਡ ਹੋ ਰਹੇ ਨੇ, ਲੋਕਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਇੱਕ ਵੱਖਰੇ ਕਿਸਮ ਦੇ ਕ੍ਰਾਈਮ ਸ਼ੁਰੂ ਇੱਥੇ ਹੋ ਚੁੱਕੇ ਹੋਏ ਨੇ। ਤੁਹਾਨੂੰ ਲੱਗਦਾ ਹੈ ਜੈਕ ਖੋਸਾ ਜੀ, ਤੁਸੀਂ ਫੁੱਲੀ ਚਾਰਜ ਹੁਣ ਲੈ ਰਹੇ ਹੋ, ਫੁੱਲੀ ਕਮਾਂਡ ਸੰਭਾਲ ਰਹੇ ਹੋ, ਸਰੀ ਪੁਲਿਸ ਦੇ ਕੋਲ ਇੱਕ ਵੱਡੀ ਚੁਣੌਤੀ ਹੈ ਇਹਨਾਂ ਸਾਰੇ ਮਾਮਲਿਆਂ ਦੇ ਨਾਲ ਨਿਪਟਣ ਦੇ ਲਈ?
ਪਹਿਲਾਂ ਤਾਂ ਇਹ ਗੱਲ ਕਲੀਅਰ ਕਰ ਦਈਏ ਕਿ ਮੈਂ ਪਿਛਲੀ ਮੇਰੀ ਜੌਬ ਸੀ ਜਿਹੜੀ, ਉਹ ਪ੍ਰੋਵਿੰਸ਼ੀਅਲ ਜੌਬ ਸੀਗੀ।
ਜੀ। ਹੂੰ ਹੂੰ
ਸੋ ਉਹਦੇ 'ਚ ਮੌਕਾ ਮਿਲਦਾ ਸੀ ਟਰੈਵਲ ਕਰਨ ਦਾ, ਚਾਹੇ ਇਵਨ ਇੰਟਰ ਪ੍ਰੋਵਿੰਸ਼ੀਅਲੀ ਵੀ, ਐਡਮਿੰਟਨ, ਕੈਲਗਰੀ, ਟੋਰਾਂਟੋ, ਉਹ ਸਾਰੇ ਕਿਤੇ ਜਾਣ ਦਾ ਮੌਕਾ ਮਿਲਦਾ ਸੀ।
ਹੂੰ ਹੂੰ ਹੂੰ
ਇਹ ਜਿਹੜਾ ਕ੍ਰਾਈਮ ਹੈਗਾ ਜਾਂ ਗੈਂਗ ਦੀ ਜਿਹੜੀ ਗੱਲ ਹੈਗੀ ਹੈ ਜਾਂ ਐਕਸਟੋਰਸ਼ਨਸ ਦੀ ਗੱਲ, ਇਹ ਇਕੱਲੀ ਸਰੀ ਦੀ ਨਹੀਂ ਹੈਗੀ issue, it's happening all over the place.
ਹੂੰ ਹੂੰ ਜੀ everywhere, ਬਿਲਕੁਲ ਹੂੰ
ਜੇ ਤੁਸੀਂ ਪੀਲ ਦਾ ਚੱਕ ਕੇ ਦੇਖੋ, ਨਿਊਜ਼ ਦੇਖੋ, ਉੱਥੇ ਵੀ ਚੱਲ ਰਿਹਾ, ਐਡਮਿੰਟਨ ਚੱਲ ਰਿਹਾ, ਕੈਲਗਰੀ ਚੱਲ ਰਿਹਾ।
ਬਿਲਕੁਲ, ਬ੍ਰੈਂਪਟਨ ਵਗੈਰਾ ਸਾਰੇ ਕਿਤੇ ਹੈਗੇ। ਹਾਂ ਜੀ।
ਸੋ ਇਹ ਸਾਰੇ ਪਾਸੇ ਹੋ ਰਿਹਾ। ਸੋ ਕਈ ਵਾਰੀ ਇਹ ਹੁੰਦਾ ਕਿ ਇੱਕ ਧੱਬਾ ਲੱਗ ਜਾਂਦਾ ਇੱਕ ਸਿਟੀ ਦੇ ਉੱਪਰ।
ਹੂੰ
ਸੋ ਆਪਾਂ ਨੂੰ ਵੀ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਦੇ ਸ਼ਹਿਰ ਬਾਰੇ ਚੰਗਾ ਵੀ ਦੱਸਣਾ ਆਪਾਂ।
ਬਿਲਕੁਲ ਹਾਂ।
ਸੋ ਈਵਨ ਲੋਕਾਂ 'ਚ ਵੀ ਜਦੋਂ ਖੁੰਡ ਚਰਚਾ ਦੀ ਗੱਲ ਹੁੰਦੀ ਹੈ, ਉਦੋਂ ਆਈ ਲੱਗ ਆਈਂ ਲੱਗਦਾ ਹੁੰਦਾ ਕਿ ਸਰੀ 'ਚ ਬਸ ਅੱਗ ਲੱਗੀ ਹੋਈ ਆ, ਪਰ ਜਿਹੜਾ ਫੈਕਟ ਇਹ ਹੈ ਕਿ ਬਹੁਤ ਸਾਰਾ ਚੰਗਾ ਕੰਮ ਵੀ ਹੋ ਰਿਹਾ ਇੱਥੇ।
ਹੂੰ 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 ਹੂੰ
But to your point, yes, ਇਹ ਆਉਣ ਸਾਰ ਸਾਨੂੰ ਚੈਲੰਜਸ ਸਾਡੇ ਸਾਹਮਣੇ ਬਹੁਤ ਜ਼ਿਆਦਾ ਆ।
ਹੂੰ ਬਿਲਕੁਲ, ਔਰ ਇਹ ਸਵਾਲ ਵੀ ਇਸ ਲਈ ਕਿਉਂਕਿ ਹੋ ਸਾਰੇ ਕਿਤੇ ਰਿਹਾ, ਪਰ ਕਿਉਂਕਿ ਸਰੀ ਪੁਲਿਸ ਚਾਰਜ ਲੈ ਰਹੀ ਹੈ, ਸਰੀ ਪੁਲਿਸ ਲਈ ਤਾਂ ਇੱਕ ਵੱਡਾ ਚੈਲੰਜ ਸਰੀ ਹੀ ਹੋ ਸਕਦਾ।
ਰਾਈਟ, ਯੈਸ, ਪਰ ਉਹਨੂੰ ਹੈਂਡਲ ਕਰਨ ਲਈ ਸਾਨੂੰ ਇਸ ਗੱਲ ਦੀ ਉਮੀਦ ਹੈਗੀ ਕਿ ਜਿਹੜੀ ਅਸੀਂ ਹਾਇਰਿੰਗ ਕੀਤੀ ਹੈਗੀ ਆ, ਉਹ 'ਚ ਸਕਿੱਲ ਸੈੱਟ ਬਹੁਤ ਆ।
ਹੂੰ ਹੂੰ ਹੂੰ
ਸੋ ਹੁਣ ਪੱਚੀ ਤੋਂ ਉੱਪਰ ਜਿਹੜੀਆਂ ਪੁਲਿਸ ਏਜੰਸੀਜ਼ ਚੋਂ ਲੋਕ ਇੱਥੇ ਆਏ ਆ, ਸੋ ਆਪਣਾ ਆਪਣਾ ਸਕਿੱਲ ਸੈੱਟ ਲੈ ਕੇ ਆਏ ਆ।
ਜੀ
ਕੋਈ ਪੈਂਤੀ ਸਾਲ ਐਡਮਿੰਟਨ ਲਾ ਕੇ ਆਇਆ, ਕੋਈ ਵੀਹ ਸਾਲ ਟੋਰਾਂਟੋ ਲਾ ਕੇ ਆਇਆ।
ਹੂੰ ਹੂੰ ਹੂੰ
ਸੋ ਇੰਨੇ ਸਾਲ ਸਰਵਿਸ ਕਰਨਾ, ਤੁਹਾਨੂੰ ਲੱਗਦਾ ਕਿ ਜਿਹੜਾ ਉਹ ਐਕਸਪੀਰੀਅੰਸ ਹੁੰਦਾ ਤੁਹਾਡਾ, ਉਹ ਅਸੀਂ ਇੱਕ ਥਾਂ ਪੂਲ ਕੀਤਾ ਹੁਣ।
ਹੂੰ ਹੂੰ ਹੂੰ
ਕੋਈ ਡਰੱਗ ਐਕਸਪਰਟ ਹੈ, ਕੋਈ ਗੈਂਗ ਐਕਸਪਰਟ ਹੈ।
ਹੂੰ
ਸੋ ਇੰਨੀ ਜ਼ਿਆਦਾ ਐਕਸਪਰਟੀਜ਼ ਜਦੋਂ ਤੁਹਾਡੀ ਫਲੋਰ ਤੇ ਹੋਵੇ, ਤਾਂ ਇਹਨਾਂ ਇਸ਼ੂਜ਼ ਨਾਲ ਟੈਕਲ ਕਰਨਾ ਤੁਹਾਨੂੰ ਇਹਨਾਂ ਨੂੰ ਸੌਖਾ ਹੋ ਜਾਂਦਾ।
ਹੂੰ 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 ਹੂੰ
ਦੂਸਰੀ ਗੱਲ ਹੈਗੀ ਕਿ ਜਿਹੜੀ ਕਨੈਕਟੀਵਿਟੀ ਤੁਸੀਂ ਗੱਲ ਕੀਤੀ ਕਿ ਮੈਂ ਕਮਿਊਨਿਟੀ 'ਚ ਕੰਮ, ਮੇਰੇ ਵਰਗੇ ਹੋਰ ਬਹੁਤ ਸਾਰੇ ਆਫੀਸਰ ਜਿਹੜੇ ਕਮਿਊਨਿਟੀ ਨਾਲ ਜੁੜੇ ਹੋਏ ਆ, and that was the key thing ਵੀ ਅਸੀਂ ਕਮਿਊਨਿਟੀ ਬੇਸਡ ਪੁਲਿਸਿੰਗ ਮਾਡਲ ਬਣਾਉਣਾ ਚਾਹੁੰਦੇ ਹਾਂ।
ਜੀ। ਹੂੰ ਹੂੰ ਹੂੰ
ਉਹ ਕਿਵੇਂ ਬਣੂਗਾ? ਉਹਨਾਂ ਲੋਕਾਂ ਨਾਲ ਬਣੂਗਾ ਜਿਹੜੇ ਆਲਰੇਡੀ ਕਨੈਕਟਡ ਹੈਗੇ ਕਮਿਊਨਿਟੀ ਨਾਲ, ਤੇ ਜਿਹੜੇ ਨਵੇਂ ਆਫੀਸਰ ਅਸੀਂ ਰੱਖ ਰਹੇ ਹਾਂ, ਉਹਨਾਂ ਨੂੰ ਸਿਖਾ ਰਹੇ ਹਾਂ ਕਿ ਕਿਵੇਂ ਕਨੈਕਟੀਵਿਟੀ ਵਧਾਉਣੀ ਆ।
ਹੂੰ ਹੂੰ
ਕੱਲੀ ਪੁਲਿਸ ਕਦੇ ਕਿਸੇ ਮਸਲੇ ਦਾ ਹੱਲ ਨਹੀਂ ਕਰ ਸਕੀ, ਨਾ ਕਰ ਸਕਣਾ।
ਹੂੰ ਬਿਲਕੁਲ।
ਸੋ ਜਿਹੜਾ ਵੀ ਤੁਹਾਨੂੰ ਕੋਈ ਆਫੀਸਰ ਆ ਕੇ ਇਹ ਕਹੂਗਾ ਕਿ ਮੈਂ ਆ ਸਾਰੇ ਮਸਲੇ ਹੱਲ ਕਰ ਦੂੰਗਾ, ਇਹ ਰਿਐਲਿਟੀ ਨਹੀਂ ਹੈਗੀ।
ਜੀ ਹੂੰ
ਜ਼ਿਆਦਾ ਸਕਸੈਸਫੁਲ ਪੁਲਿਸ ਫੋਰਸਿਸ ਉੱਥੇ ਹੁੰਦੀਆਂ ਜਿੱਥੇ ਕਮਿਊਨਿਟੀ ਨਾਲ ਰਲ ਕੇ ਚੱਲਦੀ ਹੈ, ਜਿੱਥੇ ਕਮਿਊਨਿਟੀ ਰਿਪੋਰਟ ਕਰਦੀ ਹੈ ਕ੍ਰਾਈਮ ਨੂੰ।
ਹੂੰ ਜੀ
ਸੋ I am hopeful ਕਿ ਕਮਿਊਨਿਟੀ ਦੇ ਸਹਿਯੋਗ ਦੇ ਨਾਲ ਇਹ ਮਸਲੇ ਸਾਰੇ ਹੱਲ ਹੋ ਸਕਦੇ। ਹੁਣ ਜਿਵੇਂ ਐਕਸਟੋਰਸ਼ਨ ਦੀ ਤੁਸੀਂ ਗੱਲ ਕੀਤੀ, ਇੱਕ ਪਾਸੇ ਆਪਾਂ ਨੂੰ ਕਮਿਊਨਿਟੀ 'ਚ ਪਤਾ ਕਿ ਕਿੰਨੀਆਂ ਜ਼ਿਆਦਾ ਘਟਨਾਵਾਂ ਹੋ ਰਹੀਆਂ, ਸੋ ਲੋਕ ਕਰ ਰਹੇ ਗੱਲਾਂ ਕਿ ਹਾਂ ਜੀ ਫਲਾਣੇ ਨੂੰ ਵੀ ਫੋਨ ਆਇਆ, ਮੈਨੂੰ ਵੀ ਚਿੱਠੀ ਆਈ।
ਹੂੰ ਬਿਲਕੁਲ ਹੂੰ ਹੂੰ ਬਿਲਕੁਲ ਹੂੰ ਹੂੰ
ਤੇ ਜਦੋਂ ਉਹ ਪੁਲਿਸ 'ਚ ਗੱਲ ਆਉਂਦੀ ਆ, ਉਹ ਕਹਿੰਦੇ ਸਾਡੇ ਕੋਲ ਬਹੁਤ ਥੋੜੇ ਲੋਕਾਂ ਨੇ ਰਿਪੋਰਟ ਕੀਤਾ।
ਬਿਲਕੁਲ
So how is police going to solve a crime ਜਦੋਂ ਕੋਈ ਰਿਪੋਰਟਿੰਗ ਹੀ ਨਹੀਂ ਹੋ ਰਹੀ ਉਹਦੀ?
ਹੂੰ ਜੀ ਬਿਲਕੁਲ
ਉਹ ਪਤਾ ਕਿ ਹੋ ਰਿਹਾ। ਸੋ ਇਹਦੇ ਲਈ ਇਹ ਚੀਜ਼ਾਂ ਨੂੰ ਅਸੀਂ, ਇਹ ਜਿਹੜੇ ਬੈਰੀਅਰ ਆ ਨਾ, ਪਹਿਲਾਂ ਤਾਂ ਅਸੀਂ ਇਹ ਤੋੜਨੇ ਆ ਕਿ ਲੋਕ ਖੁੱਲ੍ਹ ਕੇ ਸਾਹਮਣੇ ਆਉਣ, ਰਿਪੋਰਟ ਕਰਨ, ਵਿਟਨੈਸ ਬਣਨ, ਸਾਨੂੰ ਇਨਫੋਰਮੇਸ਼ਨ ਦੇਣ, ਉਹਦੇ ਆਧਾਰ ਤੇ ਜਿਹੜਾ ਪੁਲਿਸ ਜਿਹੜੀ ਉਹ ਇਨਵੈਸਟੀਗੇਟ ਕਰੂ।
ਹੂੰ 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 ਜੀ ਬਿਲਕੁਲ। ਜੈਕ ਖੋਸਾ ਜੀ, ਤੁਹਾਨੂੰ ਕਿੱਥੇ ਕਮੀ ਲੱਗਦੀ ਹੈ? ਮਤਲਬ ਲੋਕ ਜਿਹੜੇ ਨੇ ਉਹ ਸਾਹਮਣੇ ਕਿਉਂ ਨਹੀਂ ਆਉਂਦੇ? ਆਰਸੀਐਮਪੀ ਸੀਗੀ, ਆਰਸੀਐਮਪੀ ਆਪਣਾ ਕੰਮ ਕਰ ਰਹੀ ਸੀਗੀ, ਪਰ ਕਿੱਥੇ ਕਮੀ ਦਿਖਾਈ ਦਿੱਤੀ ਵੀ ਲੋਕਾਂ ਦਾ ਉਹਨਾਂ ਦੇ ਨਾਲ ਰਾਬਤਾ ਕਰਨ ਤੋਂ ਕੀ ਉਹਨਾਂ ਦੇ ਵਿੱਚ ਡਰ ਸੀ, ਜਾਂ ਉਹਨਾਂ ਨੂੰ ਲੱਗਦਾ ਸੀ ਵੀ ਆਰਸੀਐਮਪੀ ਸਾਡੀ ਗੱਲ ਸਮਝ ਨਹੀਂ ਪਾਊਗੀ, ਜਾਂ ਅਸੀਂ ਉਹਨਾਂ ਨੂੰ ਸਮਝਾ ਨਹੀਂ ਪਾ ਰਹੇ? ਜਿੰਨਾ ਕੁ ਰਿਵਿਊ ਤੁਸੀਂ ਕਰ ਚੁੱਕੇ ਹੋ, ਤੁਹਾਡੇ ਹਿਸਾਬ ਨਾਲ ਕੀ ਕੀ ਜਿਹੜੀਆਂ ਕਮੀਆਂ ਨਜ਼ਰ ਆਈਆਂ?
ਦੇਖੋ, ਮੈਨੂੰ ਅਗੇਨ ਥਰੂ ਮਾਈ ਜੌਬ ਮੈਨੂੰ ਮੌਕਾ ਮਿਲਿਆ ਸਾਰੀਆਂ ਏਜੰਸੀ ਨਾਲ ਕੰਮ ਕਰਨ ਦਾ, ਤੇ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਹੁਣ ਵੀ ਕਹੂੰਗਾ, ਨਵੇਂ ਦੇ ਆਉਣ ਨਾਲ ਪੁਰਾਣਾ ਮਾੜਾ ਨਹੀਂ ਹੋ ਜਾਂਦਾ।
ਜੀ ਹੂੰ ਹੂੰ ਜੀ
ਸੋ ਆਰਸੀਐਮਪੀ ਨੇ ਬਹੁਤ ਦਹਾਕੇ ਇੱਥੇ ਕੰਮ ਕੀਤਾ, ਹੁਣ ਵੀ ਕਰ ਰਹੇ ਆ। They've done a great job.
ਹੂੰ
ਜਿੰਨੇ ਵੀ ਟੂਲ ਉਹਨਾਂ ਕੋਲ ਸੀਗੇ, ਉਹਦੇ ਹਿਸਾਬ ਨਾਲ ਵਧੀਆ ਕੰਮ ਕੀਤਾ ਉਹਨਾਂ ਨੇ।
ਹੂੰ
ਪਰ ਜਿਹੜੀ ਕਮਿਊਨਿਟੀ ਦੀ ਗੱਲ ਹੈ, ਕਿਉਂਕਿ ਨਵੇਂ ਆ ਅਸੀਂ, ਸਾਡੇ ਕੋਲ ਟਾਈਮ ਹੈ ਹੁਣ ਸੋਚ ਕੇ ਸਮਝ ਕੇ ਬੈਸਟ ਪ੍ਰੈਕਟਿਸਿਸ ਜਿਹਨੂੰ ਕਹਿ ਦਿੰਦੇ ਆ ਕਿ ਜੇ ਆਪਾਂ ਅੱਜ ਕੋਈ ਬਿਜ਼ਨਸ ਖੜਾ ਕਰਨਾ ਹੋਵੇ, ਆਪਾਂ ਪਹਿਲਾਂ ਉਹਦੇ ਬਾਰੇ ਰਿਸਰਚ ਕਰਾਂਗੇ, ਪੂਰੇ ਨਾਰਥ ਅਮਰੀਕਾ 'ਚ ਸਭ ਤੋਂ ਵਧੀਆ ਬਿਜ਼ਨਸ ਕਿਹੜਾ, ਉਹ ਕਿਵੇਂ ਚੱਲਦੇ, ਕਿਵੇਂ ਆਪਰੇਟ ਕਰਦੇ।
ਬਿਲਕੁਲ ਹੂੰ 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 ਹੂੰ
ਅਸੀਂ ਉਹ ਕੀਤਾ, ਅਸੀਂ ਉਹ ਬੈਸਟ ਪ੍ਰੈਕਟਿਸਿਸ ਦੇ ਆਧਾਰ ਤੇ ਆਰਗੇਨਾਈਜੇਸ਼ਨ ਖੜੀ ਕਰ ਰਹੇ ਹਾਂ ਜਾਂ ਕੀਤੀ ਆ ਹੁਣ, ਔਰ ਗਾਂਹ ਵੀ ਇਹਦੇ ਤੇ ਐਡੀਸ਼ਨ ਹੁੰਦੀਆਂ ਰਹਿਣੀਆਂ।
ਹੂੰ ਹੂੰ ਹੂੰ
ਸੋ ਜਦੋਂ ਤੁਸੀਂ ਉਹ ਚੀਜ਼ ਦੇ ਐਂਗਲ ਨਾਲ ਦੇਖਦੇ ਆ ਚੀਜ਼ ਨੂੰ, ਤੁਹਾਨੂੰ ਪਤਾ ਕਿ you do something different.
ਹੂੰ
ਹੁਣ ਇਹ ਨਹੀਂ ਕਿ ਪਹਿਲਾਂ ਗਲਤ ਹੋ ਰਿਹਾ ਸੀ, ਸਾਨੂੰ ਇਹ ਪਤਾ ਕਿ ਸਾਨੂੰ ਕਨੈਕਟੀਵਿਟੀ ਕਮਿਊਨਿਟੀ ਨਾਲ ਵਧਾਉਣੀ ਹੀ ਪੈਣੀ ਹੈ।
ਜੀ ਹੂੰ
ਔਰ when I say community, I don't mean we Punjabi community only, South Asian, I mean anyone, ਸਾਰੇ ਜਿਹੜੇ ਹੈਗੇ ਆ।
ਬਿਲਕੁਲ ਐਵਰੀਬਡੀ
ਜਦੋਂ ਲੋਕ ਰਿਪੋਰਟਿੰਗ ਕਰਨਗੇ, ਕਈ ਏਰੀਏ ਹੈਗੇ ਸਰੀ ਦੇ ਵਿੱਚ ਜਿੱਥੇ ਰਿਪੋਰਟਿੰਗ ਬਹੁਤ ਜ਼ਿਆਦਾ
ਹੌਟ, ਜਿਹੜੇ ਹੌਟ ਸਪੌਟ ਨੇ, ਰਾਈਟ?
ਨਹੀਂ, ਉਲਟਾ ਸਗੋਂ ਕਈ ਵਾਰੀ ਉੱਥੇ ਕ੍ਰਾਈਮ ਘੱਟ ਹੈ ਪਰ ਰਿਪੋਰਟਿੰਗ ਬਹੁਤ ਜ਼ਿਆਦਾ।
ਕੋਈ ਵੀ ਅੱਛਾ, ਠੀਕ ਹੈ।
ਤੇ ਨੈਚੁਰਲੀ ਜਿਹੜੀ ਜਦੋਂ ਚੀਫ ਨੇ ਸਾਲ ਬਾਅਦ ਦੇਖਣੇ, ਸਟੈਟਸ ਦੇਖਣੇ ਆ ਕਿ ਜੀ ਇਸ ਏਰੀਆ ਚੋਂ, ਮੰਨ ਲਓ ਕਿ ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ ਖੁੱਲ੍ਹ ਕੇ ਕਿ ਨਿਊਟਨ ਏਰੀਆ, ਨਿਊਟਨ ਏਰੀਆ 'ਚ ਕ੍ਰਾਈਮ ਹੁੰਦਾ, ਬਹੁਤ ਵਾਰੀ ਮੈਂ ਸੁਣਿਆ ਲੋਕਾਂ ਤੋਂ, ਲੋਕੀ ਕਹਿੰਦੇ ਛੱਡ ਯਾਰ ਕੀ ਕਰਨਾ, ਪੁਲਿਸ ਨੂੰ ਕਿਹੜਾ ਆਉਣਾ, ਜਾਂ ਕਹਿ ਦਿੰਦੇ ਇਹ ਕਿਹੜਾ ਸੋਲਵ ਹੋਣਾ।
ਹਾਂ ਹੂੰ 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 ਬਿਲਕੁਲ
ਫਿਰ ਇੱਕ ਥਰਡ ਹੁੰਦੀ ਗੱਲ ਕਿ ਤੀਜੀ ਗੱਲ ਕਹਿ ਦਿੰਦੇ ਆ ਕਿ ਐਵੇਂ ਟਾਈਮ ਖਰਾਬ ਕਰਾਂਗੇ
ਤੇ ਚੌਥੀ ਗੱਲ ਇਹ ਕਹਿੰਦੇ ਨੇ ਵੀ ਇਹਨਾਂ ਨੇ ਫੜ ਵੀ ਲਿਆ ਕਿਸੇ ਨੂੰ ਤਾਂ ਛੇਤੀ ਛੱਡ ਦੇਣਾ।
ਤੇ ਛੱਡ ਦੇਣਾ, ਛੱਡ ਦੇਣਾ।
ਯਾ
ਸੋ ਉਹ ਚਾਰ ਜਿਹੜੀਆਂ ਜਿਹੜੇ ਐਲੀਮੈਂਟਸ ਹੈਗੇ ਨਾ, ਉਹਦੇ ਕਰਕੇ ਲੋਕ ਰਿਪੋਰਟ ਕਰਨੋਂ ਹਟ ਗਏ।
ਹੂੰ
ਸੋ ਹੁੰਦਾ ਕੀ ਹੈ, ਜਿਹੜੇ ਏਰੀਏ ਅਵੇਅਰ ਹੈਗੇ ਆ, ਬਹੁਤ ਸਾਰੇ ਸਰੀ ਦੇ ਏਰੀਆ ਜਿਹੜੇ ਕਾਫੀ ਅਵੇਅਰ ਵੀ ਹੈਗੇ ਆ।
ਜੀ।
ਉਹਨਾਂ ਨੇ ਕੀ ਕਰਨਾ, ਕੋਈ ਸਸਪੀਸ਼ੀਅਸ ਬੰਦਾ ਵੀ ਦੇਖਿਆ ਜਾਂਦਾ, ਉਹਨਾਂ ਨੇ ਰਿਪੋਰਟ ਕਰ ਦੇਣਾ।
ਹੂੰ
ਜੇ ਕੋਈ ਸਸਪੀਸ਼ੀਅਸ ਕਾਰ ਦੇਖੀ, ਰਿਪੋਰਟ ਕਰ ਦੇਣੀ ਹੈ। ਸੋ ਜਦੋਂ ਸਾਲ ਬਾਅਦ ਉਹ ਸਟੈਟ ਜਦੋਂ ਚੀਫ ਨੇ ਦੇਖਣੇ, ਉਹਨਾਂ ਨੂੰ ਪ੍ਰੈਜ਼ੈਂਟ ਕਰਦੇ ਆ, ਉਹਨਾਂ ਨੇ ਦੇਖਣਾ ਕਿ ਇਸ ਏਰੀਏ ਚੋਂ ਕਾਲਾਂ ਜ਼ਿਆਦਾ ਆ ਰਹੀਆਂ।
ਜੀ। ਹੂੰ
ਸੋ ਨੈਚੁਰਲੀ ਜਦੋਂ ਅਗਲੀ ਵਾਰੀ ਉਹਨਾਂ ਨੇ ਰਿਸੋਰਸ ਦੇਣੇ ਆ, ਉਹਨਾਂ ਨੇ ਉਸ ਏਰੀਏ ਨੂੰ ਜ਼ਿਆਦਾ ਦੇਣੇ ਆ।
ਹੂੰ ਹੂੰ
ਨਿਊਟਨ ਦਾ ਏਰੀਆ ਫਿਰ ਖਾਲੀ ਰਹਿ ਜਾਂਦਾ।
ਹੂੰ
ਕਿਉਂ ਰਹਿ ਜਾਂਦਾ? ਕਿ ਅਸੀਂ ਰਿਪੋਰਟ ਨਹੀਂ ਕਰਦੇ।
ਜੀ।
ਇੱਕ ਤਾਂ ਹੁੰਦਾ ਹੈ ਕਿ ਤੁਸੀਂ ਟੈਕਸ ਪੇਅਰ ਸਾਰੇ ਹੈਗੇ ਆ ਆਪਾਂ, ਚਾਹੇ ਸਿਟੀਜ਼ਨ ਆ, ਚਾਹੇ ਪੀਆਰ ਆ, ਚਾਹੇ ਕਿਵੇਂ ਵੀ ਆ, ਵੀ ਪੇ ਟੈਕਸਸ।
ਹੂੰ ਹੂੰ
ਪੁਲਿਸ ਤੁਹਾਡੇ ਲਈ ਕੰਮ ਕਰ ਰਹੀ ਆ।
ਹੂੰ
ਸੋ ਜੇ ਉਹ ਨਹੀਂ ਤੁਹਾਨੂੰ ਸਰਵਿਸ ਦੇ ਰਹੀ, you have the right to ask for the service.
ਹੂੰ
ਸਾਨੂੰ ਪਹਿਲਾਂ ਤਾਂ ਇਹ ਸਾਨੂੰ ਲੋਕਾਂ ਨੂੰ ਸਿਖਾਉਣਾ ਪੈਣਾ ਕਿ ਆਪਦੇ ਹੱਕ ਕਿਵੇਂ ਮੰਗਣੇ।
ਜੀ।
So those are the two things I think. ਜੇ ਆਪਾਂ ਰਿਪੋਰਟਿੰਗ ਵਧਾਈਏ ਉਸ ਚੀਜ਼ ਦੀ, ਅਵੇਅਰ ਕਰ ਦਈਏ ਲੋਕਾਂ ਨੂੰ, ਇਹ ਕ੍ਰਾਈਮ ਆਪਣੇ ਆਪ ਹੀ ਜਿਹੜਾ ਘਟ ਜਾਂਦਾ।
ਜੀ। ਬਿਲਕੁਲ। ਚਲੋ, ਆਪਾਂ ਇਹ ਗੱਲ ਨਹੀਂ ਕਰਦੇ ਕਿ ਆਰਸੀਐਮਪੀ ਜਿਹੜੀ ਹੈ ਉਹ ਆਪਣਾ ਕੰਮ ਸਹੀ ਨਹੀਂ ਕਰ ਰਹੀ ਸੀ, ਉਹ ਬਹੁਤ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਸੀਗੇ, ਤੇ ਫਿਰ ਵੀ ਜੇ ਸਰੀ ਪੁਲਿਸ ਦੀ ਲੋੜ ਮਹਿਸੂਸ ਹੋਈ ਤਾਂ ਉਹਦੇ ਵਿੱਚ ਨਵੀਆਂ ਚੀਜ਼ਾਂ ਐਡ ਔਨ ਕਿਹੜੀਆਂ ਹੋ ਰਹੀਆਂ ਨੇ? ਮਤਲਬ ਜਿਹੜਾ ਦਾ ਤੁਸੀਂ ਰਿਵਿਊ ਕੀਤਾ ਹੋਵੇ ਆਪਣੀ ਟੀਮ ਦੇ ਹਿਸਾਬ ਦੇ ਨਾਲ ਵੀ ਆਪਾਂ ਨੂੰ ਨਵਾਂ ਪ੍ਰੋਸੈਸ ਜਿਹੜਾ ਇਹ ਜ਼ਰੂਰ ਕਰਨਾ ਪੈਣਾ ਹੈਗਾ, ਕੁਛ ਇਦਾਂ ਦੀਆਂ ਚੀਜ਼ਾਂ?
ਯੈਸ, ਇੱਕ ਤਾਂ ਹੁੰਦਾ ਕਿ ਪੁਲਿਸ ਨੇ ਆਪਣਾ ਸਿਸਟਮ ਦੇਖ ਲਿਆ ਕਿ ਅਸੀਂ ਜੀ ਦੇਖਿਆ ਨਿਊਯਾਰਕ ਪੁਲਿਸ ਕਿਵੇਂ ਕੰਮ ਕਰਦੀ ਹੈ, ਐਲਏ 'ਚ ਕਿਵੇਂ ਕੰਮ ਹੁੰਦਾ, ਸਭ ਤੋਂ ਵਧੀਆ ਪੁਲਿਸ ਕਿਹੜੀ ਹੈ, ਮਾਡਲ ਦੇਖ ਲਿਆ ਅਸੀਂ।
ਹੂੰ ਮਾਡਲ ਵਧੀਆ ਚੈੱਕ ਕਰ ਲਿਆ, ਹਾਂਜੀ।
ਇੱਕ ਹੁੰਦਾ ਕਮਿਊਨਿਟੀ ਤੋਂ ਪੁੱਛਣਾ ਕਿ ਤੁਹਾਨੂੰ ਕੀ ਚਾਹੀਦਾ, ਉਹ ਬਹੁਤ ਜ਼ਰੂਰੀ ਚੀਜ਼ ਆ।
ਹੂੰ ਹੂੰ ਹੂੰ
ਅਸੀਂ ਆਪਣਾ ਇੱਕ ਕੁਕੀ ਕਟਰ ਅਪਰੋਚ ਲੈ ਕੇ ਆ ਜਾਈਏ, ਦੇਖੋ ਜੀ ਸਾਡੇ ਹਿਸਾਬ ਨਾਲ ਮਾਡਲ ਸਹੀ ਹੈ, ਤੁਹਾਨੂੰ ਅਸੀਂ ਆਹ ਦੇਣਾ।
ਹੂੰ
ਹੁਣ ਹਰ ਇੱਕ ਏਰੀਆ ਸਰੀ ਦਾ ਡਿਫਰੈਂਟ ਹੈ, ਨਿਊਟਨ ਦਾ ਕਲਚਰ ਡਿਫਰੈਂਟ ਹੈ, ਫਲੀਟਵੁੱਡ ਚਲੇ ਜਾਓ ਡਿਫਰੈਂਟ ਹੋਊਗਾ, ਸਾਊਥ ਸਰੀ ਦਾ ਡਿਫਰੈਂਟ ਹੈ, ਏਰੀਆ ਦੇ ਹਿਸਾਬ ਨਾਲ ਇਸ਼ੂਜ਼ ਵੀ ਡਿਫਰੈਂਟ ਆ।
ਜੀ।
So what different are we going to do?
ਹੂੰ ਹੂੰ
ਅਸੀਂ ਕਰਨਾ ਹੈਗਾ ਕਮਿਊਨਿਟੀ ਬੇਸਡ ਪੁਲਿਸਿੰਗ ਮਾਡਲ ਸਥਾਪਿਤ।
ਹੂੰ
ਉਹਦਾ ਮਤਲਬ ਹੈ ਕਿ ਨਿਊਟਨ ਦੇ ਏਰੀਆ ਦੇ ਵਿੱਚ ਤੁਹਾਨੂੰ ਪਤਾ ਹੋਊਗਾ ਕਿ ਤੁਹਾਡਾ ਕਮਾਂਡਰ ਕੌਣ ਹੈ।
Okay.
Each district will have their inspector.
ਹੂੰ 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 ਹੂੰ
So inspector high ranking officer ਹੁੰਦਾ ਜਿਹੜਾ ਕਹਿ ਲਓ ਕਿ ਉਸ ਏਰੀਆ ਦਾ ਚੀਫ ਹੋਊਗਾ। ਇੱਕ ਤਾਂ ਥੋੜਾ ਸ਼ਹਿਰ ਦਾ ਚੀਫ ਹੋ ਗਿਆ, ਇੱਕ ਡਿਫਰੈਂਟ ਡਿਫਰੈਂਟ ਏਰੀਆਜ਼ ਦੇ ਵਿੱਚ ਇੰਸਪੈਕਟਰ ਤਾਇਨਾਤ ਕੀਤੇ ਜਾਣਗੇ ਤਾਂ ਕਿ ਲੋਕਾਂ ਦੀ ਅਪਰੋਚੇਬਿਲਿਟੀ ਵਧੇ।
ਹੂੰ ਹੂੰ ਹੂੰ
ਇੱਕ ਤਾਂ ਲੋਕਾਂ ਨੂੰ ਪਤਾ ਕਿ ਅਸੀਂ ਇਸ ਬੰਦੇ ਨੂੰ ਜਾ ਕੇ ਪੁੱਛਣਾ ਵੀ ਹਾਂ ਭਾਈ ਆਹ ਸਾਡੇ ਏਰੀਆ ਦੇ ਇਸ਼ੂਜ਼ ਹੈਗੇ ਆ।
ਜੀ। ਹੂੰ ਹੂੰ
ਜੇ ਮੰਨ ਲਓ ਸਟ੍ਰਾਬੇਰੀ ਹਿੱਲ ਦਾ ਇਸ਼ੂ ਹੈਗਾ, ਲੋਕੀ ਜਾਣਗੇ, ਗੱਲ ਕਰਨਗੇ।
ਹੂੰ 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 ਜੀ।
ਇੱਕ ਤਾਂ ਇਹ ਬਹੁਤ ਫਰਕ ਪੈਣਾ।
ਹੂੰ
ਫਿਰ ਜਦੋਂ ਫੈਮਿਲੀਅਰ ਫੇਸਿਸ ਤੁਸੀਂ ਹੁਣ ਦੇਖਿਆ ਕਿ ਮੈਨੂੰ ਲੋਕੀ ਮਿਲਦੇ, ਕਿਉਂ ਮਿਲਦੇ ਆ?
ਹੂੰ ਹੂੰ
ਇਹ ਨਹੀਂ ਕਿ ਮੇਰੇ 'ਚ ਕੋਈ ਸਪੈਸ਼ਲ ਚੀਜ਼ ਹੈ, ਮੇਰੀ ਅਵੇਲੇਬਿਲਿਟੀ ਹੈਗੀ ਲੋਕਾਂ ਨੂੰ।
ਹੂੰ ਬਿਲਕੁਲ।
ਇਵੇਂ ਹੋਰ ਵੀ ਜਿਹੜੇ ਪੁਲਿਸ ਆਫੀਸਰ ਕੰਮ ਕਰਨਗੇ ਉਹਨਾਂ ਏਰੀਆ ਦੇ ਵਿੱਚ, ਉਹ ਕਾਰ 'ਚੋਂ ਉਤਰ ਕੇ ਕਿਸੇ ਨਾਲ ਗੱਲ ਕਰੋਗੇ ਤਾਂ ਹੀ ਤੁਹਾਡੇ ਨਾਲ ਲੋਕੀ ਗੱਲ ਕਰਨਗੇ।
ਜੀ ਬਿਲਕੁਲ।
ਜੇ ਅਸੀਂ ਸੋਚੀਏ ਵੀ ਸਾਡੇ ਤਾਂ ਵਰਦੀ ਪਾਈ, ਅਸੀਂ ਸਮ ਵੀ ਸਪੈਸ਼ਲ ਗੋਡਸ ਗਿਫਟ ਹੈਗੇ ਆ, ਕਿਸੇ ਨੇ ਤੁਹਾਡੇ ਨਾਲ ਗੱਲ ਨਹੀਂ ਕਰਨੀ।
ਹੂੰ ਹੂੰ
You have to embed yourself in the community, ਕਿਉਂਕਿ ਅਸੀਂ ਹੈ ਹੀ ਕਮਿਊਨਿਟੀ ਦੇ ਪਾਰਟ ਹੀ ਅਸੀਂ।
ਜੀ। ਬਿਲਕੁਲ।
ਸੋ ਉਹ ਚੀਜ਼ਾਂ ਡਿਫਰੈਂਟ ਹੋਣੀਆਂ।
ਹੂੰ
ਦੂਸਰੀ ਜਿਹੜੀ ਅਸੀਂ ਕੰਸਲਟੇਸ਼ਨਸ ਕੀਤੀਆਂ, ਛੇ ਸੌ ਤੋਂ ਉੱਪਰ ਕੰਸਲਟੇਸ਼ਨਸ ਕੀਤੀਆਂ ਸੀ ਜਦੋਂ ਦੇ ਅਸੀਂ ਆਏ ਹਾਂ।
ਹੂੰ ਹੂੰ ਹੂੰ
ਹਰ ਇੱਕ ਕਮਿਊਨਿਟੀ ਨਾਲ ਬੈਠੇ, ਹਰ ਇੱਕ ਆਰਗੇਨਾਈਜੇਸ਼ਨ ਨਾਲ ਬੈਠੇ ਕਿ ਤੁਹਾਨੂੰ ਪਹਿਲਾਂ ਕੀ ਕੀ ਮਸਲੇ ਆਉਂਦੇ ਸੀਗੇ, What do you feel?
ਹੂੰ ਹੂੰ ਹੂੰ
What can we do different? ਤੇ ਲੋਕਾਂ ਨੇ ਆਪਣੇ ਵਿਚਾਰ ਦਿੱਤੇ। ਫਿਰ ਫਿਰ ਉਹਦੀ ਬਕਾਇਦਾ ਤੌਰ ਤੇ ਉਹਦੀ ਇੱਕ ਰਿਸਰਚ ਹੋਈ, ਉਹਦੀ ਰਿਪੋਰਟ ਕੰਪਾਈਲ ਹੁੰਦੀ, ਉਹਦੇ ਬੇਸ ਤੇ ਸਟ੍ਰੈਟੇਜਿਕ ਜਿਹੜਾ ਪਲਾਨ ਬਣਦਾ ਸਾਲ ਦਾ।
ਹੂੰ ਹੂੰ
That is the difference between municipal police service.
okay ਹੂੰ ਜੀ, ਤੇ ਆਰਸੀਐਮਪੀ ਕੀ ਹੁਣ ਸਰੀ ਪੁਲਿਸ ਦੇ ਨਾਲ ਮਿਲ ਕੇ ਹੀ ਹਜੇ ਵੀ ਕੰਮ ਕਰੇਗੀ ਐਂਡ ਫੁੱਲੀ ਜਿਹੜਾ ਹੈ ਵਿਦਆਊਟ ਆਰਸੀਐਮਪੀ ਉਹ ਸਰੀ ਪੁਲਿਸ ਕਦੋਂ ਦਿਖਾਈ ਦੇਗੀ? ਮਤਲਬ ਥੋੜਾ ਥੋੜਾ ਪ੍ਰੋਸੈਸ ਸਮਝਾਉਂਗੇ?
ਸੋ ਜਦੋਂ ਆਪਾਂ ਟ੍ਰਾਂਜੀਸ਼ਨ ਸ਼ਬਦ ਯੂਜ਼ ਕਰਦੇ ਹਾਂ, ਇਹਦਾ ਮਤਲਬ ਕਿ ਫੇਜ਼ਡ ਟ੍ਰਾਂਜੀਸ਼ਨ ਆ।
ਜੀ। ਓਕੇ
ਜਿਵੇਂ ਮੈਂ ਹੁਣ ਖੁੱਲ ਕੇ ਜਿਵੇਂ ਗੱਲ ਗੱਲ ਕਰਨੀ, ਘਰ ਬਣਦਾ, ਪਹਿਲਾਂ ਨੀਹਾਂ ਪੈਂਦੀਆਂ, ਫਿਰ ਆਪਾਂ ਕੰਧਾਂ ਖੜੀਆਂ ਕਰਦੇ, ਫਿਰ ਡਰਾਈਵਾਲ ਲੱਗਦੀ, ਫਿਰ ਫਿਨਿਸ਼ਿੰਗ ਹੁੰਦੀ ਹੈ।
ਹਾਂ ਹਾਂ ਬਿਲਕੁਲ
ਸੋ ਇਹ ਕਹਿ ਲਓ ਕਿ ਵੀ ਅੱਧ ਤੱਕ ਪਹੁੰਚ ਗਏ ਆਪਾਂ।
ਹੂੰ ਹੂੰ
ਸੋ ਜਿਹੜੀ ਆਪਣੀ ਹਾਇਰਿੰਗ ਹੈਗੀ ਹੈ, ਆਪਣੀ ਪੰਜਾਹ ਪਰਸੈਂਟ ਤੱਕ ਹੋ ਚੁੱਕੀ ਹੈ।
ਹੂੰ
ਜਿਹੜੀ ਆਥੋਰਾਈਜ਼ਡ ਸਟਰੈਂਥ ਹੈ, ਜਿਹੜੀ ਸਿਟੀ ਵੱਲੋਂ ਅਪਰੂਵ ਸਟਰੈਂਥ ਹੁੰਦੀ ਆ, ਉਹ ਤਕਰੀਬਨ ਤਕਰੀਬਨ ਸੱਤ ਸੌ ਪਚਾਸੀ ਹੁੰਦੇ ਆ ਇਸ ਟਾਈਮ ਪੇਪਰਾਂ ਦੇ ਉੱਪਰ, ਤੇ ਆਪਣੇ ਕੋਲ ਚਾਰ ਸੌ ਛਿਆਲੀ ਆਫੀਸਰ ਆਪਾਂ ਆਲਰੇਡੀ ਭਰਤੀ ਕਰ ਲਏ ਆ।
ਹੂੰ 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 ਜੀ ਹੂੰ ਹੂੰ
ਸੋ ਹੁਣ ਉਹ ਪੁਆਇੰਟ ਆ ਗਿਆ ਸੀ ਟਿਪਿੰਗ ਪੁਆਇੰਟ, ਜਦੋਂ ਪ੍ਰੋਵਿੰਸ ਨੇ ਕਿਹਾ ਕਿ ਉਨੱਤੀ ਨਵੰਬਰ ਨੂੰ ਤੁਸੀਂ ਕਮਾਂਡ ਜਿਹੜੀ ਤੁਹਾਡੇ ਹੱਥ 'ਚ ਹੋਣੀ ਹੈ, ਮੀਨਿੰਗ ਜਿਹੜੇ ਸਰੀ ਦੇ ਵਿੱਚ ਪੁਲਿਸਿੰਗ ਰਿਲੇਟਡ ਡਿਸੀਜਨ ਹੋਣਗੇ, ਉਹ ਸਰੀ ਪੁਲਿਸ ਕਰੂਗੀ ਹੁਣ।
ਓਕੇ ਹੂੰ ਹੂੰ ਓਕੇ
ਸੋ ਹੁਣ ਤੀਕ ਉੱਨੀ ਕਹਿ ਲਓ ਕਿ ਦੋ ਹਜ਼ਾਰ ਦੋ ਵੀਹ ਸੌ ਇੱਕੀ ਤੋਂ ਲੈ ਕੇ ਹੁਣ ਤੀਕ ਸਰੀ ਪੁਲਿਸ ਦੇ ਮੈਂਬਰ ਜਿਹੜੇ ਆਰਸੀਐਮਪੀ ਨਾਲ ਕੰਮ ਕਰਦੇ ਸੀਗੇ।
ਹੂੰ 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 ਜੀ
ਸੋ ਦੋ ਸੌ ਤੋਂ ਉੱਪਰ ਮੈਂਬਰਸ ਅਸੀਂ ਡਿਪਲੋਏ ਕੀਤੇ ਹੋਏ ਸੀਗੇ।
ਓਕੇ
ਡਿਪਲੋਇਡ ਮੀਨਿੰਗ ਉਹਨਾਂ ਨਾਲ ਵਰਦੀ ਪਾ ਕੇ ਕਾਰਾਂ 'ਚ ਬੈਠ ਕੇ ਕੰਮ ਕਰਦੇ ਸੀਗੇ।
ਹੂੰ ਹੂੰ
ਉਹ ਆਰਸੀਐਮਪੀ ਦੀ ਕਮਾਂਡ ਥੱਲੇ ਕੰਮ ਕਰਦੇ ਸੀ।
ਓਕੇ
ਇੰਡੀਆ ਦੇ ਵਿੱਚ ਆਪਾਂ ਕਹਿ ਦਿੰਦੇ ਆ ਡੈਪੂਟੇਸ਼ਨ ਤੇ ਗਿਆ ਬੰਦਾ, ਰਾਈਟ?
ਡੈਪੂਟੇਸ਼ਨ, ਯਾ। ਹੂੰ
ਸੋ ਉਹ ਆਪਾਂ ਡੈਪੂਟੇਸ਼ਨ ਤੇ, ਜਿਵੇਂ ਇੱਥੇ ਕਹਿੰਦੇ ਸੈਕੌਂਡਮੈਂਟ ਤੇ, ਅਸੀਂ ਉਸ ਸੈਕੌਂਡਮੈਂਟ ਤੇ ਭੇਜੇ ਹੋਏ ਆ ਆਰਸੀਐਮਪੀ ਨੂੰ।
ਹੂੰ ਓਕੇ
ਸੋ ਉਹਨਾਂ ਦੀ command and care and control ਥੱਲੇ ਉਹ ਕੰਮ ਕਰਦੇ ਆ, which means they can start their own programs, they work with the R C M P.
ਹੂੰ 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 Okay
ਸੋ ਹੁਣ ਉਹ ਚੀਜ਼ ਫਲਿੱਪ ਹੋ ਜਾਣੀ ਆ, ਹੁਣ ਆਰਸੀਐਮਪੀ ਸਾਡੇ ਨਾਲ ਕੰਮ ਕਰੂਗੀ।
ਹੂੰ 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 ਹੂੰ
ਸੋ ਜਿਹੜੀ ਕਮਾਂਡ ਹੋਊਗੀ, ਉਹ ਸਰੀ ਪੁਲਿਸ ਸਰਵਿਸ ਦੀ ਹੋਊਗੀ। ਜਿਵੇਂ ਜਿਵੇਂ ਆਪਣੀ ਭਰਤੀ ਵਧੂਗੀ, ਉਹਨਾਂ ਦੀ ਘਟੂਗੀ ਤੇ ਇੱਕ ਪੁਆਇੰਟ ਇਹੋ ਜਿਹਾ ਆਊਗਾ।
ਹੂੰ ਹੂੰ ਜੀ
ਅਸੀਂ ਸਾਡੀ ਕੋਸ਼ਿਸ਼ ਤਾਂ ਇਹੀ ਹੈ ਵੀ ਜਿਸ ਹਿਸਾਬ ਨਾਲ ਰਿਕਰੂਟਿੰਗ ਚੱਲ ਰਹੀ ਹੈ, ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕੀਤਾ ਜਾਵੇ ਟ੍ਰਾਂਜੀਸ਼ਨ, ਤਾਂ ਕਿ ਜਿੱਥੇ ਜਿਨ੍ਹਾਂ ਨੇ ਜਾਣਾ ਲੋਕਾਂ ਨੇ, ਉਹ ਉੱਥੇ ਉੱਥੇ ਐਡਜਸਟ ਹੋ ਜਾਣ ਸਰ।
ਜੀ ਹੂੰ ਹੂੰ ਜੀ, ਇਸ ਵੇਲੇ ਬਹੁਤ ਸਾਰੇ ਦਰਸ਼ਕ ਸਾਨੂੰ ਟੀਵੀ ਤੇ ਵੀ, ਜੈਕ ਖੋਸਾ ਜੀ, ਅ, ਦੇਖ ਰਹੇ ਨੇ, ਸਾਡੇ ਨਾਲ ਜੁੜੇ ਹੋਏ ਨੇ, ਸਾਨੂੰ ਸੁਣ ਰਹੇ ਨੇ। ਸ- ਤੁਹਾਡੀ ਟੀਮ ਦੇ ਬਾਰੇ ਵੀ ਅਸੀਂ ਜਾਨਣਾ ਚਾਹਾਂਗੇ। ਤੁਸੀਂ ਕਮਿਊਨਿਟੀ 'ਚ ਵਿਚਰਦੇ ਹੋ, ਤੁਹਾਨੂੰ ਜਾਣਦੇ, ਇਦਾਂ ਹੀ ਟੀਮ ਦੇ ਹੋਰ ਵੀ ਮੈਂਬਰ ਹੋਣਗੇ, ਪਰ ਸਪੈਸੀਫਿਕਲੀ ਪੂਰੀ ਟੀਮ ਦੇ ਵਿੱਚ ਜਿਨ੍ਹਾਂ ਦੇ ਕੋਲ ਵੀ ਫੁੱਲੀ ਚਾਰਜ ਹੈਗਾ, ਜਿਹੜੇ ਜਿਹੜੀ ਜਿਹੜੀ ਡੈਜ਼ਿਗਨੇਸ਼ਨਸ ਦੇ ਉੱਤੇ ਆ ਰਹੇ ਹੈ, ਮੀਡੀਆ ਨੇ ਗੱਲ ਕਰਨੀ ਹੈ ਤਾਂ ਉਹ ਕਿਹਨਾਂ ਨਾਲ ਕਰ ਸਕਦੇ ਆ, ਉਹ ਵੀ ਸਾਨੂੰ ਥੋੜਾ ਦੱਸੋ।
ਸੋ ਸਾਡੇ ਰੀਸੈਂਟਲੀ ਅਸੀਂ ਮੀਡੀਆ ਲੀਏਜ਼ ਆਫੀਸਰ ਜਿਹਨੂੰ ਕਹਿੰਦੇ ਆ, ਲਿੰਜੀ ਹਾਊਟਨ ਨੂੰ ਹਾਇਰ ਕੀਤਾ, ਸਟਾਫ ਸਾਰਜੈਂਟ, ਤੇ ਉਹਨਾਂ ਨੇ ਬਹੁਤ ਲੰਮਾ ਸਮਾਂ, ਦੋ ਦਹਾਕੇ ਜਿਹੜਾ ਡਿਫਰੈਂਟ ਡਿਫਰੈਂਟ ਏਜੰਸੀਜ਼ ਦੇ ਵਿੱਚ ਉਹਨਾਂ ਨੇ ਮੀਡੀਆ ਦਾ ਹੀ ਰੋਲ ਕੀਤਾ।
ਹੂੰ ਜੀ। ਹੂੰ ਹੂੰ
So lot of experience there. So ਤੁਹਾਡਾ ਬਹੁਤਾ ਜਿਹੜਾ ਵਾ ਉਹਨਾਂ ਨਾਲ ਪਿਆ ਕਰਨਾ, ਪਰ ਟਾਈਮ ਟੂ ਟਾਈਮ ਜਦੋਂ ਵੀ ਤੁਹਾਨੂੰ ਕੋਈ ਐਕਸਪਰਟ ਚਾਹੀਦੇ ਕਿਸੇ ਵੀ ਏਰੀਆ ਦੇ ਵਿੱਚ, ਤਾਂ you can always call upon the media ਜਿਹੜਾ ਹੈਗਾ, ਤੇ ਉਹ ਤੁਹਾਨੂੰ ਕਨੈਕਟ ਕਰ ਦਿਆ ਕਰਨਗੇ।
ਓਕੇ ਜੀ ਓਕੇ ਹੂੰ ਹੂੰ
ਬਾਕੀ ਜਿਹੜੇ ਬਿਊਰੋ ਸਾਨੂੰ ਮੈਂ ਸਮਝਾ ਦਿੰਦਾ ਕਿ ਜਿਵੇਂ ਸਾਡਾ ਇੱਕ ਤਾਂ ਹੋ ਗਿਆ ਇਨਵੈਸਟੀਗੇਟਿਵ ਬਿਊਰੋ ਹੁੰਦਾ, ਜਿਹਦੇ ਚ ਜਿੰਨੀਆਂ ਵੀ ਇਨਵੈਸਟੀਗੇਸ਼ਨਸ ਹੁੰਦੀਆਂ, ਉਹ ਉਸ ਬਿਊਰੋ ਦੇ ਥੱਲੇ ਆਉਂਦੀਆਂ।
ਹੂੰ ਹੂੰ ਓਕੇ ਹੂੰ ਹੂੰ ਹੂੰ
ਉਹਨੂੰ ਯੂਨਿਟ ਕਹਿ ਲਓ, ਬਿਊਰੋ ਕਹਿ ਲਓ, ਅਸੀਂ ਬਿਊਰੋ ਕਹਿੰਦੇ। ਤੇ ਇੱਕ ਹੋ ਗਿਆ ਤੁਹਾਡਾ ਕਮਿਊਨਿਟੀ ਪੁਲਿਸਿੰਗ ਬਿਊਰੋ।
ਹੂੰ।
ਉਹਦੇ 'ਚ ਤੁਹਾਡੀ ਫਰੰਟ ਲਾਈਨ ਜਿਹੜੀ ਪੈਟਰੋਲ ਹੋ ਗਈ ਤੇ ਸਾਰੇ ਜਿਹੜੀਆਂ ਕਮਿਊਨਿਟੀ ਇੰਗੇਜਮੈਂਟ ਵਾਲੀਆਂ ਟੀਮਸ ਉਹਦੇ ਅੰਡਰ ਆ ਜਾਂਦੀਆਂ।
ਹੂੰ ਹੂੰ ਹੂੰ
ਫਿਰ ਤੁਹਾਡਾ ਐਡਮਿਨਿਸਟ੍ਰੇਟਿਵ ਐਚ ਆਰ ਏਰੀਆ ਹੋਗਾ, ਜਿਹਦੇ ਚ ਰਿਕਰੂਟਿੰਗ ਵਗੈਰਾ ਸਾਰਾ ਕੁਝ ਆ ਜਾਂਦਾ।
ਹੂੰ
ਉਹਦੇ ਅੰਡਰ ਅੰਡਰ ਡਿਫਰੈਂਟ ਸਾਡੀਆਂ ਯੂਨਿਟਸ ਹੈਗੀਆਂ, ਜਿਵੇਂ ਈ ਐਸ ਐਸ ਹੈਗੀ, EMPLOYEE support section ਹੈਗਾ।
ਹੂੰ
ਉਹ ਧਿਆਨ ਰੱਖਦੇ ਕਿ ਜਿਹੜੇ EMPLOYEES ਹੈਗੇ ਸਰੀ ਪੁਲਿਸ ਸਰਵਿਸ ਦੇ, they're well taken care of.
Okay
ਤੇ ਇੱਕ ਵੈਲਨੈਸ ਡਿਪਾਰਟਮੈਂਟ ਹੈਗਾ ਸਾਡੇ ਕੋਲੇ।
ਹੂੰ ਹੂੰ
ਉਹ ਤਾਂ ਆ ਕਿ ਜਿਹੜਾ ਔਖਾ ਬੰਦਾ ਆ, ਉਹ ਦੂਜਿਆਂ ਨਾਲ ਵੀ ਔਖਾ ਹੋਊਗਾ।
ਹੂੰ
So we want to make sure ਜਿਹੜੇ ਪੁਲਿਸ ਆਫਸਰ ਕੰਮ ਕਰਦੇ, ਹਾਈ ਸਟ੍ਰੈਸ ਜੌਬ ਹੈ, ਤਾਂ ਉਹਨਾਂ ਨੂੰ ਜਿਹੜੀ ਉਹਨਾਂ ਦੀ ਮਾਨਸਿਕ ਜਿਹੜੀ ਹੈਗੀ ਆ ਬੈਲੈਂਸ ਜਿਹੜਾ ਉਹਨਾਂ ਦਾ ਪ੍ਰੋਪਰ ਬਣਿਆ ਰਵੇ, ਤਾਂ ਕਿ ਜਦੋਂ ਤੁਹਾਡੀ ਗੱਡੀ ਨੂੰ ਰੋਕਣ ਉਹ ਟਿਕਟ ਦੇਣ ਨੂੰ ਜਾਂ ਤੁਹਾਡੇ ਨਾਲ ਗੱਲ ਕਰਨ ਨੂੰ, ਉਹਨਾਂ ਦਾ ਸੁਭਾਅ ਜਾਂ ਉਹਨਾਂ ਦੀ ਜਿਹੜੀ ਬੋਲੀ ਆ ਉਹ ਵਧੀਆ ਹੋਵੇ।
ਹੂੰ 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 ਜੀ ਹੂੰ ਹੂੰ ਹੂੰ
If you are under stress, ਤੁਹਾਡਾ ਲੈਵਲ ਇੱਥੇ ਹੁੰਦਾ ਦਿਮਾਗ ਦਾ, ਫਿਰ ਉਹ ਸਟ੍ਰੈਸ ਚਾਰੇ ਪਾਸੇ ਫੈਲਦਾ।
ਜੀ ਬਿਲਕੁਲ ਹੂੰ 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 ਹੂੰ
ਸੋ ਉਹ ਵੀ ਵੈਲਨੈਸ ਯੂਨਿਟ ਬੜਾ ਵਧੀਆ ਕੰਮ ਕਰ ਰਹੀ ਹੈ।
ਹੂੰ
ਸੋ ਇਹ ਸਾਰੀਆਂ ਜਿਹੜੀਆਂ ਅਸੀਂ ਨਵੀਆਂ ਚੀਜ਼ਾਂ ਕਰ ਰਹੇ ਹਾਂ।
ਜੀ, ਯੂਥ ਦੇ ਵਿੱਚ ਕਿੱਦਾਂ ਦੀ ਐਕਸਾਈਟਮੈਂਟ ਦੇਖ ਰਹੇ ਹੋ? ਸਪੈਸ਼ਲੀ ਰਿਕਰੂਟਮੈਂਟ ਵੀ ਹੋ ਰਹੀਆਂ ਨੇ, ਕਿੰਨੇ ਕੁ ਯੂਥ ਹੈ ਜਿਹੜੇ ਮ, ਸਰੀ ਪੁਲਿਸ ਦੇ ਵਿੱਚ ਖੁਦ ਆਉਣਾ ਚਾਹੁੰਦੇ ਨੇ, ਤੇ ਦੂਜਾ ਜਿਹੜੇ ਨਹੀਂ ਵੀ ਆਉਣਾ ਚਾਹੁੰਦੇ ਪਰ ਸਰੀ ਪੁਲਿਸ ਦੇ ਆਉਣ ਦੇ ਨਾਲ ਉਹਨਾਂ ਨੂੰ ਕਿਵੇਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਇੱਕ ਤਾਂ ਦੇਖੋ, like I said, there are so many applications ਔਰ ਐਪਲੀਕੇਸ਼ਨ ਤੋਂ ਬਾਰ-ਬਾਰ ਵੀ ਇੰਸਟਾਗ੍ਰਾਮ ਤੇ ਵੀ ਮੈਨੂੰ ਹਰ ਵੀਕ ਕੋਈ ਨਾ ਕੋਈ ਮੈਸੇਜ ਆਉਂਦਾ ਕਿ ਅਸੀਂ ਭਰਤੀ ਹੋਣਾ ਚਾਹੁੰਦੇ ਹਾਂ।
ਹਾਂ ਜੀ ਹੂੰ ਹੂੰ
ਔਰ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਯੈਸ, ਮੈਂ ਪਹਿਲੀ ਪ੍ਰੈਫਰੈਂਸ ਵੁੱਡ ਬੀ ਵੀ ਸਾਡੇ ਨਾਲ ਅਪਲਾਈ ਕਰੋ, ਪਰ ਜੇ ਤੁਸੀਂ ਕਿਤੇ ਹੋਰ ਵੀ ਰਹਿੰਦੇ, ਕਿਤੇ ਹੋਰ ਵੀ ਕਰਨਾ ਚਾਹੁੰਦੇ, whatever help you need, guidance ਤੁਹਾਨੂੰ ਚਾਹੀਦੀ ਹੈ, ਅਸੀਂ ਦੇਵਾਂਗੇ।
ਹੂੰ ਹੂੰ ਓਕੇ
ਆਪਣਾ ਰੋਲ ਇਹੀ ਹੁੰਦਾ ਕਿ life is like a relay race, you pass the baton.
ਹੂੰ ਹੂੰ ਹੂੰ
ਇਹ ਨਹੀਂ ਵੀ ਮੈਂ ਹੀ ਭੱਜੀ ਜਾਵਾਂ ਸਾਰੀ ਉਮਰ।
ਜੀ
ਸੋ ਕੋਸ਼ਿਸ਼ ਹੈ ਕਿ ਨਵਿਆਂ ਨੌਜਵਾਨਾਂ ਨੂੰ ਆਪਾਂ ਲੈ ਕੇ ਆਈਏ ਯੂਨੀਫਾਰਮ ਦੇ ਵਿੱਚ, ਕਿਉਂਕਿ ਦੇਖਿਆ ਜਾਵੇ ਤਾਂ ਕਮਿਊਨਿਟੀ 'ਚ ਤਾਂ ਯੂਨੀਫਾਰਮ ਦੀ ਬਹੁਤ ਆਪਣੀ ਕਦਰ ਆ।
ਹਾਂ ਬਿਲਕੁਲ
There is lot of history, there is lot of sacrifice, ਤੇ ਪੁਲਿਸਿੰਗ ਤੋਂ ਅਸੀਂ ਭੱਜਦੇ ਹਾਂ, and I don't want to go into why, ਕਿਉਂਕਿ ਹਰ ਇੱਕ ਦੇਸ਼ ਦੇ ਆਪਣੇ ਆਪਣੇ ਇੱਕ ਨਜ਼ਰੀਆ ਹੁੰਦਾ ਲੋਕਾਂ ਦਾ, ਜਿੱਥੋਂ ਆਉਂਦੇ ਆ, ਅ, ਉਹਨਾਂ ਦਾ ਪੁਲਿਸ ਨਾਲ ਕਿਹੋ ਜਿਹਾ ਤਾਲੁਕਾਤ ਰਿਹਾ ਪਹਿਲਾਂ, ਉਹਦੇ ਹਿਸਾਬ ਨਾਲ ਪਰਸੀਵ ਕਰਦੇ ਆ।
ਜੀ ਹਾਂ ਬਿਲਕੁਲ ਜੀ ਹੂੰ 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 ਹੂੰ
ਸੋ ਸਾਡੀ ਕੋਸ਼ਿਸ਼ ਹੈ ਕਿ ਉਹ ਜਿਹੜਾ ਬੈਰੀਅਰ ਤੋੜ ਕੇ ਨਾ, ਖਾਸ ਕਰਕੇ ਪੰਜਾਬੀ ਕੁੜੀਆਂ, ਮੈਂ ਚਾਹੁੰਦਾ ਕਿ ਬਹੁਤ ਜ਼ਿਆਦਾ ਭਰਤੀ ਹੋਣ, ਮੁੰਡੇ ਵੀ ਹੋਣ, ਕੁੜੀਆਂ ਵੀ ਹੋਣ, ਪਰ we need Punjabi girls to be part of the police service, ਕਿਉਂਕਿ ਆਪਾਂ ਬਹੁਤ ਛੇਤੀ ਕੰਪਲੇਨ ਤਾਂ ਕਰਦੇ ਹਾਂ ਵੀ ਸਰਵਿਸ ਆਏਂ ਨਹੀਂ ਮਿਲੀ ਸਾਨੂੰ, ਸਰਵਿਸ ਆਏਂ ਹੋਣੀ ਚਾਹੀਦੀ ਆ।
ਹੂੰ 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 okay ਬਿਲਕੁਲ ਏਦਾਂ ਹਾਂ ਬਿਲਕੁਲ
ਜੇ ਅਸੀਂ ਡਿਸੀਜਨ ਮੇਕਿੰਗ ਟੇਬਲਸ ਤੇ ਬੈਠੇ ਨਹੀਂ ਗਏ, how are we going to make that change?
ਹੂੰ ਹੂੰ ਜੀ
ਸੋ ਅਸੀਂ ਚਾਹੁੰਦੇ ਕਿ ਸਾਡੀ ਜਿਹੜੀ ਰਿਪਰੈਜ਼ੈਂਟੇਸ਼ਨ ਹੈਗੀ ਆ, ਰਿਫਲੈਕਟਿਵ ਜਿਹੜੀ ਹੋਣੀ ਚਾਹੀਦੀ ਹੈ ਪੁਲਿਸ ਸਰਵਿਸ ਕਮਿਊਨਿਟੀ ਦੀ।
ਹੂੰ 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 ਜੀ ਹੂੰ Okay
ਇਹ ਨਹੀਂ ਵੀ ਅਸੀਂ ਪੰਜਾਬੀ ਪੁਲਿਸ ਸਰਵਿਸ ਬਣਾਉਣੀ ਹੈ, that is not the goal. ਅਸੀਂ ਇਹ ਚਾਹੁੰਦੇ ਕਿ ਜੇ ਸਰੀ ਨੂੰ ਦੇਖਿਆ ਜਾਵੇ, ਉਹਦੇ ਡੈਮੋਗ੍ਰਾਫਿਕਸ ਦੇਖੇ ਜਾਣ, ਤਾਂ ਕਿੰਨੇ ਡਿਫਰੈਂਟ ਡਿਫਰੈਂਟ ਕਮਿਊਨਿਟੀਜ਼ ਇੱਥੇ ਵਸਦੀਆਂ, ਹਰੇਕ ਦੀ ਰਿਫਲੈਕਸ਼ਨ ਇਸ ਪੁਲਿਸ ਸਰਵਿਸ ਦੇ ਵਿੱਚ ਹੋਵੇ।
ਹੂੰ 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 ਜੀ ਬਿਲਕੁਲ। ਲੈਂਗੁਏਜ ਬੈਰੀਅਰ ਇੱਕ ਪ੍ਰੋਬਲਮ ਬਣਦਾ ਸੀਗਾ ਪੁਲਿਸ ਤੇ ਕਮਿਊਨਿਟੀ ਦੇ ਵਿੱਚ ਤਾਲਮੇਲ ਬਿਠਾਉਣ ਦੇ ਵਿੱਚ, ਆਪਸੀ ਇਹਨਾਂ ਦੇ ਕਮਿਊਨੀਕੇਸ਼ਨ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀਆਂ ਸੀ। ਕੀ ਉਸ ਚੀਜ਼ ਦਾ ਖਾਸ ਖਿਆਲ ਰੱਖਿਆ ਜਾਏਗਾ, ਯਾਨੀ ਕਿ ਕੋਈ ਵੀ ਟੀਮ ਅਗਰ ਜਾਂਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਐਦਾਂ ਦਾ ਨੌਜਵਾਨ ਜਾਂ ਕੋਈ ਵੀ ਐਦਾਂ ਪੁਲਿਸ ਆਫੀਸਰ ਹੋਏਗਾ ਜਿਹੜਾ ਕਿ ਲੈਂਗੁਏਜ ਨੂੰ ਹਰ ਸਮਝ ਸਕੇ, ਸਪੈਸ਼ਲੀ ਸਾਡੀ ਕਮਿਊਨਿਟੀ ਦੇ?
ਯੈਸ, ਆਪਣੇ ਕੋਲੇ ਤੀਹ ਤੋਂ ਉੱਪਰ ਲੈਂਗੁਏਜਸ ਜਿਹੜੀਆਂ ਆਫੀਸਰਸ ਬੋਲਦੇ ਆ।
ਹੂੰ ਹੂੰ ਓਕੇ
ਜਿਵੇਂ ਪਹਿਲਾਂ ਕਿਹਾ ਸੀ ਕਿ ਪੱਚੀ ਤੋਂ ਉੱਪਰ ਏਜੰਸੀਜ਼ ਤੋਂ ਲੋਕ ਆਏ ਆ।
ਹੂੰ ਹੂੰ
ਡਾਈਵਰਸਿਟੀ ਸਾਡੀ ਬਿਆਲੀ ਤਰਤਾਲੀ ਪਰਸੈਂਟ ਤੋਂ ਵੀ ਉੱਪਰ ਹੈ ਹੁਣ ਔਰ ਉਹ ਵੱਧ ਰਹੀ ਹੈ।
ਹੂੰ ਹੂੰ ਜੀ
ਅ, ਫਿਰ ਅਸੀਂ ਤੀਹ ਬਾਈ ਤੀਹ ਇਨੀਸ਼ੀਏਟਿਵ ਕੀਤਾ ਕਿ ਵੀਹ ਸੌ ਤੀਹ ਤੱਕ ਅਸੀਂ ਤੀਹ ਪਰਸੈਂਟ ਜਿਹੜੀ ਭਰਤੀ ਫੀਮੇਲਸ ਦੀ ਕਰਨੀ ਚਾਹੁੰਦੇ ਹਾਂ।
ਹੂੰ ਹੂੰ ਹੂੰ
ਇਹ ਤਾਂ ਹੋ ਗਈਆਂ ਡਾਈਵਰਸਿਟੀ ਉਹਦਾ ਇਨ ਜਨਰਲ।
ਹੂੰ
ਫਿਰ ਲੈਂਗੁਏਜ ਦੀ ਤੁਸੀਂ ਗੱਲ ਕੀਤੀ, we are working on many different projects ਜਿਹੜੇ ਹੈਗੇ ਆ ਕਿ ਲੈਂਗੁਏਜ ਜਿਹੜੀ ਇੱਕ ਕਮਿਊਨੀਕੇਸ਼ਨ ਬਹੁਤ ਵੱਡੀ ਚੀਜ਼ ਆ।
ਜੀ ਹੂੰ ਹੂੰ ਹੂੰ
ਜੇ ਤੁਸੀਂ ਕਮਿਊਨੀਕੇਟ ਹੀ ਨਹੀਂ ਕਰ ਸਕਦੇ, ਆਪ ਇਹਨੂੰ ਆਪਾਂ ਕਲਾਇੰਟ ਲੈ ਲਓ ਕਿ ਆਪਾਂ ਕਹਿੰਦੇ ਕਿ ਇੱਕ ਤਰ੍ਹਾਂ ਦਾ ਬਿਜ਼ਨਸ ਹੈ, ਅਸੀਂ ਸਰਵਿਸ ਪ੍ਰੋਵਾਈਡ ਕਰਦੇ ਹਾਂ, ਕਲਾਇੰਟ ਨੇ ਸਰਵਿਸ ਉਹ ਲੈਣੀ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
It is not always be criminal ਨੂੰ ਫੜਨਾ ਜਾ ਕੇ, ਕਿਸੇ ਨੂੰ ਹੈਲਪ ਚਾਹੀਦੀ ਹੈ, ਕਿਸੇ ਨੂੰ ਮੈਂਟਰ ਕਰਨਾ, ਜਿਹੜਾ ਵੀ ਤੁਸੀਂ ਬੰਦੇ ਨਾਲ ਗੱਲ ਕਰ ਰਹੇ ਹੋ, ਵਿਅਕਤੀ ਨਾਲ ਗੱਲ ਕਰ ਰਹੇ, you must be able to communicate with the person.
ਹੂੰ ਹੂੰ ਜੀ
ਸੋ ਉਹਦੇ ਲਈ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਬਾਇਲਿੰਗੁਅਲ ਜਿਹੜੇ ਹੈਗੇ ਆਫੀਸਰ ਕਾਫੀ ਜ਼ਿਆਦਾ ਹੈਗੇ ਆਪਣੇ ਕੋਲੇ ਔਰ ਫਿਊਚਰ ਦੇ ਵਿੱਚ ਆਸ ਹੈਗੀ ਆ ਕਿ ਜਿਨ੍ਹਾਂ ਨੂੰ ਹੋਰ ਵੀ ਟ੍ਰੇਨਿੰਗ ਚਾਹੀਦੀ ਹੈ bilingual, we want to give them that training.
ਹੂੰ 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 ਜੀ
Uh, so there are a lot of exciting projects. ਮੈਂ ਹੁਣ I will come and back, come back and talk about them.
ਜੀ ਬਿਲਕੁਲ ਬਿਲਕੁਲ ਹਾਂ ਹਾਂ
ਪਰ ਅੱਜ ਮੇਰੇ ਉਹ ਪਾਇਆ ਨਹੀਂ ਹੋਇਆ, ਪਰ ਇੱਥੇ ਵੈਸਟ ਦੇ ਉੱਪਰ ਵੀ ਸਾਡੇ ਹੁਣ ਪੰਜਾਬੀ ਦੇ ਵਿੱਚ ਵੀ ਨੇਮ ਟੈਗ ਬਣੇ ਹੋਏ ਆ।
ਓਕੇ ਓ ਓਕੇ
ਅ, ਉਹਦਾ ਰੀਜ਼ਨ ਹੈ ਕਿ ਜਦੋਂ ਤੁਸੀਂ ਕਿਸੇ ਵਿਅਕਤੀ ਨਾਲ ਗੱਲ ਕਰ ਰਹੇ ਆ, ਅ, ਕੋਈ ਵੀ ਤੁਸੀਂ ਦੂਜੀ ਲੈਂਗੁਏਜ ਬੋਲਦੇ ਆ, ਤੁਸੀਂ ਆਪਣਾ ਨਾਮ ਉਸ ਲੈਂਗੁਏਜ ਦੇ ਵਿੱਚ ਵੀ ਲਿਖਵਾ ਸਕਦੇ ਹੋ।
ਹੂੰ ਜੀ
ਸੋ ਦੋਨੇ ਪਾਸੇ, ਇੱਕ ਪਾਸੇ ਇੰਗਲਿਸ਼ ਹੋਊਗਾ, ਇੱਕ ਪਾਸੇ ਪੰਜਾਬੀ ਦੇ ਵਿੱਚ।
ਹੂੰ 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 ਜੀ
ਅ, ਉਹਦਾ ਇਹੀ ਕਾਰਨ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਗੱਲ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਆਫੀਸਰ ਜਿਹੜਾ ਆਹ ਲੈਂਗੁਏਜ ਬੋਲ ਸਕਦਾ।
ਹੂੰ ਹੂੰ ਬਿਲਕੁਲ ਹਾਂ
ਸੋ ਉਹਨਾਂ ਨੂੰ ਫਿਰ ਔਖੇ ਹੋਣ ਦੀ ਲੋੜ ਨਹੀਂ ਕਿ try to speak in English when they can't.
ਹੂੰ comfortable ਹੋ ਜਾਂਦੇ ਜੀ ਬਿਲਕੁਲ। ਔਰ ਬਾਡੀ ਕੈਮਰੇ ਦੀ ਵੀ ਗੱਲ ਕਹਿ ਰਹੀ ਸੀ ਅ, ਪੁਲਿਸ ਦੀ ਕਿ ਸਰੀ ਪੁਲਿਸ ਦੇ ਲਈ ਵੀ ਉਹ ਕੰਮ ਚੱਲ ਰਿਹਾ।
ਉਹਦੇ ਬਾਰੇ ਵੀ ਗੱਲ ਚੱਲ ਰਹੀ ਹੈ ਬੜੇ ਜੋਰਾਂ ਸ਼ੋਰਾਂ ਨਾਲ, because again they capture the best evidence.
ਹੂੰ ਹੂੰ ਜੀ
ਕਈ ਵਾਰੀ ਹੁੰਦਾ ਹੈ ਕਿ ਆਫੀਸਰ ਦੇ ਉੱਪਰ ਐਲੀਗੇਸ਼ਨ ਲੱਗਦੇ ਆ, ਅਹ, ਉਹ ਗੱਲ ਹੋਈ ਨਹੀਂ ਹੁੰਦੀ, ਜਾਂ ਸਿਟੀਜ਼ਨ ਦੇ ਉੱਪਰ ਲੱਗਦੇ ਆ, ਉਹ ਨਹੀਂ ਉਵੇਂ ਨਹੀਂ।
ਹਾਂ ਹਾਂ ਹੂੰ ਹੂੰ ਹੂੰ
ਸੋ ਕੈਮਰਾ ਕਦੇ ਝੂਠ ਨਹੀਂ ਮਾਰਦਾ।
ਹੂੰ ਹੂੰ ਹੂੰ
So I think it's for everyone's safety and best evidence, cameras are very good to have.
ਜੀ ਹੂੰ ਹੂੰ ਜੀ। ਹੁਣ ਜਿਹੜਾ ਮੇਰਾ ਇੱਕ ਸਵਾਲ ਹੈ, ਹੋ ਸਕਦਾ ਉਹਦਾ ਜਵਾਬ ਥੋੜਾ ਜਿਹਾ ਦੇਣਾ ਤੁਹਾਨੂੰ ਔਖਾ ਲੱਗੇ, ਪਰ ਜਵਾਬ ਤੁਹਾਨੂੰ ਦੇਣਾ ਪੈਣਾ। ਕਹਿੰਦੇ ਨੇ ਖਾਸ ਕਰਕੇ ਜਦੋਂ ਇੱਥੇ ਕ੍ਰਾਈਮ ਦੀਆਂ ਖਬਰਾਂ ਵਧੀਆਂ, ਬਹੁਤ ਸਾਰੇ ਇੱਥੇ ਇੰਟਰਨੈਸ਼ਨਲ ਸਟੂਡੈਂਟਸ ਵੀ ਆ ਗਏ, ਕਮਿਊਨਿਟੀ ਮਤਲਬ ਇੰਨਾ ਕੁ ਜ਼ਿਆਦਾ ਇੱਥੇ ਭੀੜ ਭੜੱਕਾ ਪੈ ਗਿਆ ਜਿਹਦੇ ਨਾਲ ਕ੍ਰਾਈਮ ਨੇ ਸ਼ੇਪ ਹੀ ਡਿਫਰੈਂਟ ਲੈ ਲਈ, ਵੱਖਰੇ ਤਰ੍ਹਾਂ ਦਾ ਹੋ ਗਿਆ। ਜਿਹਦੇ ਵਿੱਚ ਨਾ ਬਹੁਤ ਸਾਰੇ ਲੋਕਾਂ ਦੀਆਂ ਨਾ ਜੈਕ ਖੋਸਾ ਜੀ ਅਸੀਂ ਇੰਟਰਵਿਊ ਕੀਤੀਆਂ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਸੀਨੀਅਰਸ ਵੀ ਸੀਗੇ ਤੇ ਫੀਮੇਲ ਸੀਗੀਆਂ। ਉਹ ਇੱਕ ਗੱਲ ਜ਼ਰੂਰ ਕਹਿੰਦੇ ਸੀ, ਕਹਿੰਦੇ ਸੀ ਇੱਥੋਂ ਦੀ ਪੁਲਿਸ ਨੂੰ ਨਾ ਪੰਜਾਬ ਪੁਲਿਸ ਦੀ ਤਰ੍ਹਾਂ ਡੰਡਾ ਚੁੱਕਣਾ ਪੈਣਾ। ਹੁਣ ਇੱਕ ਪੁਲਿਸ ਵਾਲੇ ਹੋਣ ਦੇ ਨਾਤੇ ਤੁਸੀਂ ਆਪਣੇ ਤੇ ਕੀ ਰਿਵਿਊ ਦੇਣਾ ਚਾਹੋਗੇ, ਤੁਹਾਨੂੰ ਕੀ ਲੱਗਦਾ?
ਨਹੀਂ, ਕੋਈ ਕੋਈ ਔਖਾ ਸਵਾਲ ਨਹੀਂ ਹੈਗਾ ਜਿੰਨਾ ਤੁਹਾਨੂੰ ਲੱਗਦਾ ਸੀ ਇਹ।
ਓਕੇ
ਅਹ, ਮੇਰਾ ਇੱਕੋ ਹੀ ਕੁਐਸਚਨ ਹੈ, ਫਿਰ ਆਪਾਂ ਇੱਥੇ ਕਰਨ ਕੀ ਆਏ ਸੀ?
ਹਾਂ
ਜੇ ਆਪਾਂ ਇੱਕ ਸਿਸਟਮ ਨੂੰ ਛੱਡ ਕੇ ਇੱਥੇ ਆਏ ਆ ਤਾਂ ਕਿਉਂ ਆਏ ਆ?
ਹੂੰ ਜੀ
ਜੇ ਆਪਾਂ ਨੂੰ ਉਹ ਸਿਸਟਮ ਇੰਨਾ ਹੀ ਵਧੀਆ ਲੱਗਦਾ ਕਿ ਉਹੀ ਸਿਸਟਮ ਇੱਥੇ ਚਲਾਉਣਾ ਆਪਾਂ,
ਪਰ ਉਹ ਕ੍ਰਿਮੀਨਲ ਵੀ ਖੁਸ਼ ਹੁੰਦੇ ਨਾ ਫਿਰ, ਜਿਹੜੇ ਕ੍ਰਾਈਮ ਕਰਨ ਵਾਲਿਆਂ ਨੂੰ ਪਤਾ ਵੀ ਡੰਡਾ ਤਾਂ ਚੱਕਣਾ ਨਹੀਂ।
ਤੇ ਕ੍ਰਾਈਮ ਤਾਂ ਫਿਰ ਉੱਥੇ ਵੀ ਕ੍ਰਾਈਮ ਤਾਂ ਫਿਰ ਉੱਥੇ ਵੀ ਨਹੀਂ ਰੁਕਿਆ।
ਹਾਂ ਬਿਲਕੁਲ।
ਸੋ ਜੇ ਆਪਾਂ ਕਹਿੰਦੇ ਕਿ ਆਹ ਇੱਕ ਚੀਜ਼ ਨਾਲ ਕ੍ਰਾਈਮ ਘਟ ਜਾਂਦਾ, ਡੰਡੇ ਦੀ ਐਗਜ਼ਾਮਪਲ ਲੈ ਲਓ ਤੁਸੀਂ, ਤੇ ਫਿਰ ਉੱਥੇ ਤਾਂ ਕ੍ਰਾਈਮ ਘਟਿਆ ਨਹੀਂ ਹਜੇ, ਉਹ ਕ੍ਰਾਈਮ ਤਾਂ ਸਗੋਂ ਇੱਥੇ ਟ੍ਰਾਂਸਫਰ ਹੋ ਰਿਹਾ।
ਹੂੰ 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 ਜੀ ਹਾਂ ਹਾਂ
Why is that happening? Gang Punjab ਦੇ ਵਿੱਚ ਕਿੰਨੇ ਆ?
ਹੂੰ
ਔਰ ਇਹ ਕੋਈ ਮੈਂ ਕੋਈ ਪਰਸਨਲ ਓਪੀਨੀਅਨ ਨਹੀਂ ਦੇ ਰਿਹਾ, ਤੁਸੀਂ ਨਿਊਜ਼ ਚੁੱਕੋ, ਤੁਸੀਂ ਨਿਊਜ਼ ਪੜ੍ਹਦੇ, ਹਰ ਏਰੀਆ ਦੇ ਵਿੱਚ ਕਿੰਨੇ ਗੈਂਗਸ ਹੈਗੇ ਉੱਥੇ।
ਜੀ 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 ਹਾਂ ਬਿਲਕੁਲ ਬਿਲਕੁਲ ਹਾਂ। ਹੂੰ
ਸੋ ਇਹ ਨਹੀਂ ਕਿ ਉੱਥੇ ਪੁਲਿਸ ਕੰਮ ਨਹੀਂ ਕਰ ਰਹੀ। ਯੂ ਐਸ ਦੇ ਵਿੱਚ ਸਖਤੀ ਬਹੁਤ ਜ਼ਿਆਦਾ ਹੈ, ਉੱਥੇ ਕ੍ਰਾਈਮ ਦੇਖ ਲਓ ਕਿੰਨਾ ਹੈ।
ਹੂੰ ਹੂੰ
You look you have to look at it holistically.
ਜੀ
ਜਿੱਥੇ ਕੰਮ ਕਰਨ ਦੀ ਲੋੜ ਆ, ਜਿੱਥੇ ਬੇਲ ਰਿਫਾਰਮ ਦੀ ਗੱਲ ਚੱਲ ਰਹੀ ਹੈ ਬਹੁਤ ਵੱਡੇ ਲੈਵਲ ਤੇ, ਕਿ ਅਸੀਂ ਬੰਦੇ ਨੂੰ ਜਾਂ ਵਿਅਕਤੀ ਨੂੰ ਫੜਦੇ ਹਾਂ, ਉਹ ਅਗਲੇ ਦਿਨ ਉਹਦੀ ਜ਼ਮਾਨਤ ਹੋ ਜਾਂਦੀ ਹੈ।
ਹੂੰ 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 ਹੂੰ
ਔਰ ਬਹੁਤੀ ਵਾਰ ਕਮਿਊਨਿਟੀ ਦਾ ਇਹ ਗੁੱਸਾ ਹੁੰਦਾ ਕਿ ਪੁਲਿਸ ਨੇ ਛੱਡਤਾ।
ਹੂੰ ਬਿਲਕੁਲ ਹਾਂ।
ਇੱਕ ਤਾਂ ਇਹ ਗੱਲ ਬੜੀ ਕਲੈਰੀਫਾਈ ਕਰਨ ਦੀ ਲੋੜ ਹੈ ਕਿ ਪੁਲਿਸ, ਰਾਈਟ, ਔਰ ਇਹ ਫਰਕ ਹੈ, ਜਿਵੇਂ ਅਲਬਰਟਾ ਦੇ ਵਿੱਚ ਮੈਂ ਕੰਮ ਕਰਦਾ ਸੀ, ਉੱਥੇ ਪੁਲਿਸ ਚਾਰਜ ਲਾਉਂਦੀ ਸੀ।
ਆਏ ਨਾਰਾਜ਼ਗੀ ਬਹੁਤ ਲੋਕਾਂ 'ਚ ਰਹਿੰਦੀ ਹੈ। ਹਾਂ ਹੂੰ ਹੂੰ
ਹੁਣ ਉਹਨੂੰ ਪੰਜਾਬੀ ਚ ਕਹਿੰਦੇ ਚਲਾਨ ਪੇਸ਼ ਕਰਨਾ, ਠੀਕ ਹੈ, ਪੁਲਿਸ ਨੇ ਚਲਾਨ ਪੇਸ਼ ਕਰਨਾ ਹੁੰਦਾ ਬੰਦੇ ਦਾ।
ਜੀ ਹਾਂ ਹੂੰ
ਬੀਸੀ ਦੇ ਵਿੱਚ ਇਹ ਨਹੀਂ ਹੈਗਾ।
ਓਕੇ
ਬੀਸੀ ਦੇ ਵਿੱਚ ਅਸੀਂ ਅਰੈਸਟ ਕਰਤਾ, ਕੋਈ ਕ੍ਰਾਈਮ ਹੋਇਆ, ਪੁਲਿਸ ਨੇ ਅਰੈਸਟ ਕੀਤਾ, ਉਹਦੀ ਰਿਪੋਰਟ ਤਿਆਰ ਕੀਤੀ, ਉਹਨੂੰ ਰਿਪੋਰਟ ਟੂ ਕਰਾਊਨ ਕਾਉਂਸਲ ਕਹਿੰਦੇ ਆ।
ਹੂੰ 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 ਹੂੰ
ਉਹਨੂੰ ਅਸੀਂ ਉਹ ਜਿਹੜੀ ਰਿਪੋਰਟ ਹੈ ਉਹ ਅਸੀਂ ਸਰਕਾਰੀ ਵਕੀਲ ਨੂੰ ਭੇਜਣੀ ਆ।
ਹੂੰ ਹੂੰ
ਸਰਕਾਰੀ ਵਕੀਲ ਨੇ ਤੱਥਾਂ ਦੇ ਆਧਾਰ ਤੇ ਦੇਖ ਕੇ ਕਿ ਰਿਪੋਰਟ ਲਿਖੀ ਆ, ਆਹ ਆਹ ਹੋਇਆ ਸੀਗਾ, ਇਹਦੇ ਤੇ ਮੈਂ ਚਾਰਜ ਲਾਉਣਾ ਜਾਂ ਨਹੀਂ ਲਾਉਣਾ।
ਹੂੰ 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 ਹੂੰ
ਦੂਸਰੀ ਬੇਲ ਦੀ ਗੱਲ, ਅਸੀਂ ਕਿਸੇ ਇਨਸਾਨ ਨੂੰ ਫੜਿਆ, ਵਿਅਕਤੀ ਨੂੰ ਫੜਿਆ, ਉਹਨੂੰ ਸਵੇਰੇ ਜੱਜ ਦੇ ਸਾਹਮਣੇ ਪੇਸ਼ ਕੀਤਾ, ਅਸੀਂ ਆਪਣੀ ਇੱਕ ਰਿਪੋਰਟ ਜ਼ਰੂਰ ਦਿੰਨੇ ਆ ਕਿ ਸਾਡੇ ਹਿਸਾਬ ਨਾਲ ਇਹਨੂੰ ਛੱਡਣਾ ਚਾਹੀਦਾ ਜਾਂ ਨਹੀਂ ਛੱਡਣਾ ਚਾਹੀਦਾ।
ਹੂੰ ਓਕੇ
ਡਿਸੀਜਨ ਜਿਹੜਾ ਹੈਗਾ end of the day court the decision ਹੁੰਦਾ।
ਓਕੇ, ਵੀ ਉਹ ਵਿਅਕਤੀ ਕਮਿਊਨਿਟੀ ਲਈ ਕਿੰਨਾ ਕੁ ਖਤਰਨਾਕ ਹੈ ਜਾਂ ਨਹੀਂ, ਇਹ ਪੁਲਿਸ ਨੇ ਜੀ।
ਔਰ ਯੈਸ, ਉਹਦੀਆਂ ਕੰਡੀਸ਼ਨਸ ਹੁੰਦੀਆਂ, ਦੇਖਦੇ ਕਿ ਇਹ ਭੱਜ ਤਾਂ ਨਹੀਂ ਜਾਊਗਾ, ਇਹ ਦੁਬਾਰਾ ਕੋਰਟ ਚ ਆਊਗਾ ਕਿ ਨਹੀਂ ਆਊਗਾ, ਤਾਂ ਕਿੰਨਾ ਖਤਰਾ ਹੈ, ਕੰਟੀਨਿਊਏਸ਼ਨ ਆਫ that ਆਫੈਂਸ, ਔਰ ਉਹਦੇ ਆਧਾਰ ਤੇ ਉਹ ਇਨਸਾਨ ਨੂੰ ਬੇਲ ਮਿਲਦੀ ਹੈ।
ਹੂੰ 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 ਹੂੰ
ਸੋ ਇੱਕ ਤਾਂ ਇਹ I want to make that clarification ਕਿ ਪੁਲਿਸ ਨਹੀਂ ਛੱਡਦੀ ਬੰਦਿਆਂ ਨੂੰ, ਅਸੀਂ ਫੜ ਕੇ ਅੰਦਰ ਕਰਦੇ ਹਾਂ।
ਜੀ ਬਿਲਕੁਲ ਹੂੰ
ਉਹ ਜਿਹੜਾ ਸਿਸਟਮ ਹੈਗਾ, ਜੁਡੀਸ਼ਰੀ ਜਿਹੜੀ ਹੈਗੀ ਹੈ, that is their decision.
ਜੀ। ਆਖਰੀ ਸਵਾਲ ਜੈਕ ਖੋਸਾ ਜੀ, ਬਹੁਤ ਸਾਰੇ ਲੋਕ ਉਮੀਦਾਂ ਲਗਾ ਕੇ ਬੈਠੇ ਨੇ, ਐਕਸਪੈਕਟੇਸ਼ਨਸ ਹੈ ਔਰ ਬੜੀ ਹਾਹਾਕਾਰ ਮਚੀ ਹੋਈ ਹੈ ਵੀ ਸਰੀ ਪੁਲਿਸ ਆ ਰਹੀ ਹੈ, ਸਾਡੀ ਆਪਣੀ ਪੁਲਿਸ ਆ ਰਹੀ ਹੈ। ਲੋਕਾਂ ਦੇ ਵਿੱਚ ਇਹ ਜਿਹੜੀ ਖੁਸ਼ੀ ਹੈ ਉਹ ਬਰਕਰਾਰ ਰਹੇ, ਬਣੀ ਰਹੇ, ਇਹਦੇ ਲਈ ਸਰੀ ਪੁਲਿਸ ਕੀ ਕਰ ਸਕਦੀ ਹੈ ਤੇ ਜਿਹੜੇ ਯੰਗ ਜਨਰੇਸ਼ਨ ਜਿਹੜੇ ਕਿ ਸੋਚਦੇ ਨੇ ਕਿ ਅਸੀਂ ਵੀ ਪੁਲਿਸ ਚ you know ਭਰਤੀਆਂ ਲਈ ਆ ਸਕਦੇ ਹਾਂ, ਉਹਨਾਂ ਨੂੰ ਕੀ ਕਰਨ ਦੀ ਲੋੜ ਹੈ?
ਦੇਖੋ, ਪਹਿਲਾਂ ਤਾਂ ਕੰਮ ਬਹੁਤ ਕਰਨਾ ਪੈਣਾ ਸਰੀ ਪੁਲਿਸ ਨੂੰ, ਕਿਉਂਕਿ ਅੱਗੇ ਮੈਂ ਗੱਲ ਕਰਦਾ ਸੀ ਤਾਂ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਹੋਵੇ ਤਾਂ you have to work that extra hard to meet those expectation ਨਾ।
ਹੂੰ ਹੂੰ ਜੀ ਹੂੰ ਹੂੰ ਯਾ
ਦੂਸਰੀ ਗੱਲ ਹੈ ਕਿ ਕਮਿਊਨਿਟੀ ਨੂੰ ਇਹ ਮੰਨ ਕੇ ਚੱਲਣਾ ਪੈਣਾ ਕਿ you have to keep the police accountable as well.
ਹੂੰ
ਆਪਾਂ ਇੱਕ ਚੀਜ਼ ਨੂੰ ਜ਼ੋਰ ਲਾ ਕੇ ਬਣਾ ਤਾਂ ਦਿੰਦੇ ਹਾਂ, ਪਰ ਮੈਂ ਇਹ ਅਕਸਰ ਦੇਖਿਆ ਆਪਣੀ ਕਮਿਊਨਿਟੀ 'ਚ ਹੁੰਦਾ, ਕਿਸੇ ਵੀ ਨਵੇਂ ਪ੍ਰੋਜੈਕਟ ਨੂੰ ਕਰਨਾ ਹੁੰਦਾ, ਅਸੀਂ ਪੂਰਾ ਜ਼ੋਰ ਲਾ ਦਿੰਦੇ ਹਾਂ ਉਹਦੇ ਪਿੱਛੇ, ਚਾਹੇ ਉਹ ਪੋਲੀਟੀਕਲ ਕਿਸੇ ਰਿਪਰੈਜ਼ੈਂਟੇਟਿਵ ਨੂੰ ਜਿਤਾਉਣਾ ਹੋਵੇ।
ਹੂੰ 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 ਬਿਲਕੁਲ ਹੂੰ ਹੂੰ ਹੂੰ
ਜਦੋਂ ਉਹ ਹੋ ਜਾਂਦਾ ਫਿਨਿਸ਼ ਲਾਈਨ ਤੇ, ਜਿਹਨੂੰ ਅਸੀਂ ਫਿਨਿਸ਼ ਲਾਈਨ ਕਹਿੰਦੇ, ਉਹ ਐਕਚੁਅਲੀ ਸਟਾਰਟ ਲਾਈਨ ਹੁੰਦੀ ਆ।
ਹੂੰ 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 ਹੂੰ
ਅਸੀਂ ਕਹਿੰਦੇ ਨੇ ਹੋ ਗਿਆ ਕੰਮ, ਹੁਣ ਆਪੇ ਕਰਨਗੇ।
ਹਾਂ।
I think that's when the work actually starts.
ਹੂੰ
ਸੋ ਜੇ ਤੁਸੀਂ ਸਰੀ ਪੁਲਿਸ ਨੂੰ ਲਿਆਉਣ ਲਈ ਇੰਨਾ ਜ਼ੋਰ ਲਾਇਆ, ਅ, ਇੰਨੀ ਸਪੋਰਟ ਕੀਤੀ ਆ, ਮੇਕ ਸ਼ੋਰ ਤੁਹਾਡੀਆਂ ਜਿਹੜੀਆਂ ਤੁਹਾਡੀਆਂ ਆਵ- ਤੁਹਾਡੀ ਆਵਾਜ਼ ਆ, ਉਹ ਉੱਥੋਂ ਤੱਕ ਪਹੁੰਚਦੀ ਰਵੇ।
ਹੂੰ ਹੂੰ ਜੀ
ਔਰ ਜੇ ਉਹ ਸਰੀ ਪੁਲਿਸ ਉਸ ਤਰੀਕੇ ਨਾਲ ਕੰਮ ਨਹੀਂ ਕਰ ਰਹੀ, you have channels, ਤੁਹਾਡਾ ਆਪਣਾ ਬੋਰਡ ਹੋਊਗਾ ਇੱਥੇ, ਹੁਣ ਵੀ ਹੈਗਾ ਆ, ਜਿਹੜਾ ਕਿ ਪ੍ਰੋਵਿੰਸ਼ੀਅਲੀ ਮੈਂਡੇਟਡ ਬੋਰਡ ਹੈਗਾ।
ਹੂੰ ਹੂੰ ਜੀ ਜੀ
ਸੋ ਲੋਕਾਂ ਦੀ ਪਹੁੰਚ ਉੱਥੇ ਤੱਕ ਹੋਣੀ ਚਾਹੀਦੀ ਹੈ ਔਰ ਤੁਸੀਂ ਆਪਣੀਆਂ ਮੰਗਾਂ ਫੋਰਫਰੰਟ ਤੇ ਜ਼ਰੂਰ ਰੱਖੋ ਔਰ ਜੇ ਕੰਮ ਨਹੀਂ ਤੁਹਾਡੇ ਅਨੁਕੂਲ ਹੋ ਰਿਹਾ, ਚੰਗਾ ਨਹੀਂ ਕੰਮ ਹੋ ਰਿਹਾ, ਤੇ ਉਹਨੂੰ ਜ਼ਰੂਰ ਕੰਪਲੇਨ ਕਰੋ ਉਸ ਗੱਲ।
ਹੂੰ ਹੂੰ ਬਿਲਕੁਲ ਜੀ ਜੈ ਖੋਸਾ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਤਮਾਮ ਮੁੱਦੇ ਦੇ ਉੱਤੇ ਬੜੀ ਵਿਸਥਾਰ ਦੇ ਨਾਲ ਜਾਣਕਾਰੀ ਜਿਹੜੀ ਹੈ ਉਹ ਪੇਸ਼ ਕੀਤੀ। Thank you so much.
Thank you so much.
ਜੀ। ਸੋ ਜਿੰਨੀ ਐਕਸਾਈਟਮੈਂਟ ਬਣੀ ਹੋਈ ਹੈ ਸਾਰੇ ਅ, ਆਮ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਕਿ ਸਰੀ ਪੁਲਿਸ ਆ ਰਹੀ ਹੈ, ਸਾਡੀ ਆਪਣੀ ਪੁਲਿਸ ਆ ਰਹੀ ਹੈ, ਵਾਕਈ ਇਹ ਐਕਸਾਈਟਮੈਂਟ ਬਹੁਤ ਵਧੀਆ ਹੈ। ਪਰ ਨਾਲ ਦੀ ਨਾਲ ਤੁਹਾਨੂੰ ਇਸ ਚੀਜ਼ ਦਾ ਖਿਆਲ ਰੱਖਣਾ ਪੈਣਾ ਹੈ ਕਿ ਇਕੱਲੀ ਪੁਲਿਸ ਕੁਝ ਨਹੀਂ ਕਰ ਸਕਦੀ, ਕਿਉਂਕਿ ਪੁਲਿਸ ਦੇ ਨਾਲ ਤਾਲਮੇਲ ਬਿਠਾਉਣਾ ਕਮਿਊਨਿਟੀ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਸੋ ਤੁਸੀਂ ਪੁਲਿਸ ਵਾਲਿਆਂ ਨਾਲ ਮਿਲ ਕੇ ਕੰਮ ਕਰੋ, ਪੁਲਿਸ ਵਾਲੇ ਤੁਹਾਡੇ ਨਾਲ ਮਿਲ ਕੇ ਕੰਮ ਕਰਨਗੇ, ਤਾਂ ਹੀ ਇੱਕ ਸ਼ਹਿਰ ਨੂੰ ਖੂਬਸੂਰਤ ਤੇ ਕ੍ਰਾਈਮ ਮੁਕਤ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਦੇਖਦੇ ਹਾਂ ਸਰੀ ਪੁਲਿਸ ਆਂਦੀ ਹੈ ਤਾਂ ਕਿਵੇਂ ਕਿਵੇਂ ਦੀਆਂ ਹੋਰ ਵਧੀਆ ਤਬਦੀਲੀਆਂ ਜਿਹੜੀਆਂ ਨੇ ਉਹ ਸਰੀ ਦੇ ਵਿੱਚ ਨਜ਼ਰ ਆਉਣਗੀਆਂ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।